ਜਿਹੜਾ ਹੈਗਾ ਨਾ ਹੋਰ ਅੱਗੇ ਜ਼ਿਆਦੇ
ਲਾਉਂਦੇ ਰਹੇ, ਅਜੇ ਵੀ ਉਹਦੇ ਨਿਸ਼ਾਨ ਹੈਗੇ ਆ। ਹੈਂ,
ਅੱਛਾ,
ਉੱਥੋਂ ਮੈਨੂੰ ਦਿਖਾਉਂਦੇ ਸੀ।
ਇੱਥੋਂ ਐਨੂੰ ਜਦੋਂ ਆਇਆ ਤੂੰ?
ਇੱਥੋਂ ਦਿਖਾਉਂਦੇ
ਹਾਂਜੀ, ਉੱਥੇ ਤਾਂ ਝਾੜੀਆਂ ਛੁਪ ਕੇ ਮੈਨੂੰ ਕਹਿੰਦੇ ਇੱਧਰ ਆਇਆ।
ਤੂੰ ਗੁਰਦੁਆਰੇ ਤੋਂ ਬਾਹਰ ਆਇਆ ਸੀ ਪਹਿਲਾਂ?
ਹਾਂਜੀ, ਉੱਥੇ
ਨਹੀਂ ਪੁੱਤ, ਮੇਰੀ ਗੱਲ ਸੁਣ, ਜਦੋਂ ਇੱਧਰ ਉਹ ਇੱਥੇ ਝਾੜੀਆਂ 'ਚ ਲੁਕੇ, ਮੰਨ ਲਾ ਇੱਥੇ ਲੁਕੇ ਸੀ।
ਤੂੰ ਖੇਡਣ ਵਾਸਤੇ ਬਾਹਰ ਆਇਆ ਸੀ ਕਿ ਤੈਨੂੰ ਬੁਲਾਇਆ ਸੀ ਉਹਨਾਂ?
ਨਹੀਂ, ਇੱਥੇ ਨਹੀਂ ਲੁਕੇ ਸੀ, ਉਹ ਪਿੱਛੇ ਲੁਕੇ ਇੱਧਰ। ਜੋ ਮੈਂ ਮਾੜਾ ਜਿਹਾ ਬਾਹਰ ਨਿਕਲਿਆ ਤੇ ਮੈਨੂੰ ਉਹ ਦੇਖ ਗਏ ਤੇ ਮੈਨੂੰ ਕਹਿੰਦੇ ਇੱਧਰ ਆਇਆ, ਨਹੀਂ ਤੇ ਤੇਰੇ ਪਾਪਾ ਨੂੰ ਮਾਰ ਦੇਣਾ ਈ।
ਕਿੱਥੇ ਲੁਕੇ? ਕਿਹੜੀਆਂ ਝਾੜੀਆਂ? ਕਿੱਥੇ ਕਿ ਝਾੜੀਆਂ?
ਇੱਥੋਂ ਇੱਥੇ ਜਿਹੜਾ ਪਿੱਛੇ ਕੀ ਹੋ ਗਈ ਨਾ ਝਾੜੀਆਂ।
ਜਿਹੜੇ ਇੱਧਰਲੇ ਮਗਰਲੇ ਬੰਨੇ ਜਿਹੜੀਆਂ।
ਹਾਂਜੀ।
ਆਤੀ ਆ ਸੋਸ਼ਲ ਮੀਡੀਆ ਤੇ ਕੋਈ ਵੀ ਆਣ ਕੇ ਕਹਿ ਸਕਦਾ ਸਾਡਾ ਬੱਚਾ ਵਾ।
ਹਾਂ, ਇਹ ਤੇ ਹੈ।
ਉਹਦਾ ਆਧਾਰ ਕਾਰਡ ਲੈ ਕੇ ਆਉਣ ਇਹਦਾ ਬੱਚੇ ਦਾ,
ਹਾਂਜੀ,
ਬੱਚੇ ਦਾ ਆਧਾਰ ਕਾਰਡ ਵਗੈਰਾ
ਬੱਚੇ ਦਾ ਆਧਾਰ ਕਾਰਡ ਲੈ ਕੇ ਆਉਣ।
ਕੁਛ
ਲੈ ਕੇ ਆਉਣਾ।
ਠੀਕ ਹੈ ਜੀ, ਪਿੰਡ ਦਾ ਸਰਪੰਚ ਨਾਲ ਲੈ ਆਉਣ ਬਸ।
ਹਾਂ ਬਸ ਭਾਈ, ਇਹੋ ਆਹ ਤੁਹਾਨੂੰ ਨੌਲੇਜ ਆ, ਇਹ ਤੁਹਾਨੂੰ ਨੌਲੇਜ ਹੈ, ਤੁਹਾਨੂੰ ਪਤਾ ਕਰ ਲਓ।
ਹਾਂਜੀ, ਹਾਂ।
ਆਜੋ ਬੱਚੇ ਨੂੰ ਮਿਲਾਈਏ।
ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੱਚੇ ਦਾ ਜਨਮ ਦਿਨ ਹੀ ਅੱਜ ਮੁੰਡੇ ਦਾ।
ਅੱਛਾ ਅੱਛਾ, ਹੋਰ ਠੀਕ ਠਾਕ ਵੀਰ? ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਕਿੱਥੇ ਬੱਚਾ ਉਹ? ਅੱਛਾ ਆ ਵਾ।
ਹੋਰ ਠੀਕ ਠਾਕ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪੁੱਤਾ 2 ਮਿੰਟ ਬੰਦ ਕਰੀ, 2 ਮਿੰਟ ਬੰਦ ਕਰੀ।
ਬੰਦ ਕਰ ਦੇ, ਬੰਦ ਕਰ ਦੇ।
ਹੋਰ ਪੁੱਤ ਕਿੱਦਾਂ?
ਕੋਈ ਨਹੀਂ, ਕੋਈ ਨਹੀਂ। ਹੋਰ ਠੀਕ ਠਾਕ ਜੀ?
ਠੀਕ ਆ।
ਬਾਬਾ ਜੀ ਅਸੀਂ
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਕੀ ਨਾਮ ਮੇਰੇ ਪੁੱਤ ਦਾ? ਜਗਰਾਜ ਆ।
ਹਾਂਜੀ।
ਅੱਛਾ ਅੱਛਾ, ਤੇ ਮੇਰੇ ਪੁੱਤ ਦਾ ਪਿੰਡ ਕਿਹੜਾ?
ਇਹ ਚੇਤਾ ਨਹੀਂ ਹੈ।
ਅੱਛਾ, ਚੇਤਾ ਨਹੀਂ ਆ। ਪਾਪਾ ਦਾ ਨਾਂ ਕੀ ਆ?
ਉਹ ਚੇਤਾ ਨਹੀਂ।
ਪਾਪਾ ਦਾ ਨਾਮ ਨਹੀਂ ਚੇਤਾ? ਇਹ ਵੀਰ ਜੀ ਤਾਂ ਕਿੱਥੇ ਮਿਲਿਆ ਸੀ ਤੁਹਾਨੂੰ ਇਹ?
ਇਹ ਵੀਰ ਜੀ ਆਪਾਂ ਨੂੰ ਨਾ ਦਦੇਹਰ ਸਾਹਿਬ ਨਾ ਉੱਥੇ ਮਿਲਿਆ ਸੀ, ਡੈਡੀ ਨੂੰ ਮਿਲਿਆ ਸੀ, ਹੱਥ ਦਿੱਤਾ ਸੀ ਤੇ ਹੱਥ ਦਿੱਤਾ ਵੀਰ ਨੇ।
ਅੱਛਾ ਅੱਛਾ, ਇਹਨੇ ਵੀਰ ਨੇ ਹੱਥ ਦਿੱਤਾ ਸੀਗਾ ਬੱਚੇ ਨੇ।
ਹਾਂਜੀ, ਤੇ ਡੈਡੀ ਕਹਿੰਦੇ ਵੀ ਕਿੱਥੇ ਜਾਣਾ ਤੂੰ? ਕਹਿੰਦਾ ਅਨੰਦਪੁਰ ਸਾਹਿਬ ਜਾਣਾ ਵਾ।
ਅੱਛਾ,
ਤੇ ਡੈਡੀ ਕਹਿੰਦੇ ਅਨੰਦਪੁਰ ਸਾਹਿਬ ਇੱਧਰ ਕਿੱਧਰ ਅਨੰਦਪੁਰ ਸਾਹਿਬ? ਤੇ ਕਹਿੰਦੇ ਤੂੰ ਕਿੱਦਾਂ ਕਿੱਥੋਂ ਮਤਲਬ ਕਿੱਦਾਂ ਆਇਆ? ਕਹਿੰਦਾ ਮੈਨੂੰ ਨਾ ਕਿਸੇ ਨੇ ਸੁਘਾਤਾ ਹੀ ਕੁਝ।
ਹੋ ਸਕਦਾ ਕੋਈ ਆ ਕੇ ਡਰਾਈਵ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਹਨਾ?
ਹਾਂ, ਕਹਿੰਦਾ ਸੁਘਾ,
ਕੋਈ ਲੈਣ ਆਇਆ ਸੀ ਪੁੱਤ ਤੈਨੂੰ?
ਕਹਿੰਦਾ ਮੈਨੂੰ ਸੁਘਾ ਕੇ ਤੇ ਪੈਲੀਆਂ ਸੁੱਟਤਾ।
ਪਤਾ ਨਹੀਂ।
ਹੋ ਸਕਦਾ ਵਾ, ਹਨਾ?
ਹੁਣ ਪਤਾ ਨਹੀਂ ਆਪਾਂ ਨੂੰ ਜਦੋਂ ਹੁਣ
ਅਸੀਂ ਵੀ ਜੀ ਅੱਜ ਆਏ ਹਾਂ ਪਿੰਡ ਗੰਡੀਵਿੰਡ ਧੱਤਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ। ਆ ਮੇਰੇ ਵੀਰ ਜੀ ਡਾਕਟਰ ਸਾਹਿਬ ਨੇ ਇੱਥੋਂ ਇਹ ਪਿੰਡ ਦੇ, ਤੇ ਇਹ ਵੀਰ ਜੀ ਨੂੰ ਅੱਜ ਇੱਕ ਛੋਟਾ ਜਿਹਾ ਇੱਕ ਬੱਚਾ ਮਿਲਿਆ ਵਾ, ਤੇ ਇਹ ਬੱਚਾ ਦਦੇਹਰ ਸਾਹਿਬ ਤੋਂ ਮਿਲਿਆ ਵਾ, ਤਰਨਤਾਰਨ ਜ਼ਿਲ੍ਹੇ ਤੋਂ ਮਿਲਿਆ ਵਾ। ਤੇ ਹੁਣ ਵੀਰ ਜੀ ਇਹਨਾਂ ਦੇ ਕੋਈ ਪਰਿਵਾਰ ਨਾਲ ਕੋਈ ਹੋਈ ਗੱਲਬਾਤ?
ਪਰਿਵਾਰ ਨਾਲ ਗੱਲ ਹੋਈ ਇਹਨਾਂ ਦੇ।
ਸੰਜੂ, ਗੱਲ ਕਿੰਨਾ ਨਾਲ ਹੋਈ ਆ? ਗੱਲ ਕਰੋ ਅੱਗੇ ਵੀਰ ਨਾਲ।
ਕੋਈ ਤੁਹਾਡਾ ਨੰਬਰ ਚੇਤਾ ਪੁੱਤ ਕਰਦਾ? ਕੋਈ ਨਹੀਂ ਚੇਤਾ? ਕਿਹੜੀ ਕਲਾਸ 'ਚ ਪੜ੍ਹਦਾ ਮੇਰਾ ਪੁੱਤ? ਹੈਂ?
ਕਿਹੜਾ ਪਿੰਡ ਦੱਸਿਆ ਨਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ। ਕੇ
ਉਹ ਚੇਤਾ ਨਹੀਂ ਹੁੰਦਾ, ਉਹ ਚੇਤਾ ਨਹੀਂ ਹੁੰਦਾ ਫੇਰ।
ਹੈਂ?
ਚੇਤਾ ਨਹੀਂ ਆਉਣ ਡਿਆ?
ਚੇਤਾ ਨਹੀਂ ਆਉਣ ਡਿਆ? ਸਕੂਲ ਦਾ ਪਤਾ ਕਿਹੜੇ ਸਕੂਲੇ ਪੜ੍ਹਦਾ? ਮਾਤਾ ਗੁਜਰੀ ਪੜ੍ਹਦਾ ਜਾਂ ਇੰਟਰਨੈਸ਼ਨਲ ਸਕੂਲ ਪੜ੍ਹਦਾ? ਘਰੋਂ ਲੜ ਕੇ ਤਾਂ ਨਹੀਂ ਆਇਆ?
ਹਮ।
ਕਿਹਦੇ ਨਾਲ ਆਇਆ ਘਰੋਂ?
ਮੇਰੇ ਪਤਾ ਨਹੀਂ, ਇੱਕ ਮੰਮੀ ਸੀ ਤੇ ਡੈਡੀ ਸੀ।
ਅੱਛਾ।
ਹਾਂਜੀ।
ਅੱਛਾ, ਉਹਨਾਂ ਦੇ ਨਾਲ ਆਇਆ ਘਰੋਂ।
ਹਾਂਜੀ।
ਤੇ ਫਿਰ ਮੰਮੀ ਡੈਡੀ ਫਿਰ ਤੈਨੂੰ ਛੱਡ ਕੇ ਚਲੇ ਗਏ ਜਾਂ ਤੂੰ ਉਹਨਾਂ ਨਾਲ ਵਿਛੜ ਗਿਆ ਜਾਂ ਤੈਨੂੰ ਕੋਈ ਲੈ ਆਇਆ?
ਪਤਾ ਨਹੀਂ, ਕੋਈ ਨਾ ਉੱਥੋਂ ਮੈਨੂੰ ਲੈ ਗਿਆ ਸੀ ਸੰਘਾ ਕੇ ਕੁਛ।
ਅੱਛਾ।
ਹਾਂਜੀ।
ਹੋ ਵੀ ਸਕਦਾ ਹੁਣ ਕੈਰੋਂ ਤੋਂ ਥੋੜੇ ਚਿਰ ਹੋ ਗਿਆ ਜਾਂ 2-3 ਮਹੀਨੇ ਹੋ ਗਏ, ਬੱਚਾ ਕਿਡਨੈਪ ਕਰ ਲਿਆ ਸੀਗਾ।
ਅੱਛਾ ਜੀ।
ਕੈਰੋਂ ਤੋਂ।
ਕਹਿ ਰਹਾ।
ਆ 2-3 ਮਹੀਨੇ ਹੋ ਗਏ ਆ। ਛੋਟਾ ਜਿਹਾ ਬੱਚਾ ਸੀਗਾ, ਮੇਰੇ ਹਿਸਾਬ ਨਾਲ ਐਡਾ ਕੁ ਹੋਊਗਾ। ਚਲੋ ਇਹਨਾਂ ਕਿ ਉਹ ਗੱਲ ਹਾਈਲਾਈਟ ਹੋ ਗਈ, ਮੀਡੀਆ 'ਚ ਆ ਗਈ, ਉਹ ਬੰਦੇ ਜਾ ਕੇ ਟਰੈਕ ਹੋ ਗਏ ਤੇ ਇੱਧਰਲੇ ਬੰਨੇ ਕੀ ਉਹਨਾਂ ਨੂੰ ਆਂਦੇ ਆ, ਰਈਏ ਰੂਈਏ ਵੱਲੋਂ ਜਾ ਕੇ ਫੜੇ ਗਏ।
ਫੜੇ ਗਏ।
ਹਾਂਜੀ।
ਉਹ ਗਲਤ ਗੱਲ ਆ, ਹੁਣ ਇਹ ਨਾ ਰੋਈ ਜਾਂਦੇ ਆ ਜੀ ਪਹਿਲਾਂ।
ਪਰਿਵਾਰ ਨਾਲ ਜੇ ਹੋਈ ਗੱਲ ਤੇ ਕਰਾਂਗੇ ਗੱਲ ਹੁਣ ਕਿ ਵੀ ਆਪਣਾ ਤਾਂ ਆਪ ਨਾ ਤੁਸੀਂ ਆ ਜਿਓ। ਹਾਂਜੀ, ਵੀ ਆਪ ਨਾ ਤੁਸੀਂ ਆ ਜਿਓ, ਸਰਪੰਚ ਸਾਹਿਬ ਨੂੰ ਲੈ ਕੇ ਆਇਓ ਨਾਲ, ਹਨਾ?
ਹਾਂਜੀ।
ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨੂੰ ਲੈ ਕੇ ਆਇਓ, ਨਾਲ ਇਹਦਾ ਬੱਚੇ ਦਾ ਪ੍ਰੂਫ ਲੈ ਕੇ ਆਇਓ।
ਭਾਜੀ ਇੱਦਾਂ ਇੱਦਾਂ ਹੀ। ਹਾਂ ਬਸ।
ਪ੍ਰੂਫ ਲੈ ਕੇ ਆਉਣਗੇ ਫੇਰ ਹੀ, ਉਤਰ ਥੋੜੀ ਕੋਈ।
ਹਾਂ, ਇੱਦਾਂ ਹਨਾ, ਆਪਾਂ ਵੀਡੀਓ ਪਾ ਦਿੱਤੀ, ਕੱਲ੍ਹ ਨੂੰ ਅਸਲੀ ਮਾਂ ਪਿਓ ਜੇ ਆ ਜਾਣ, ਮੈਂ ਹੋ ਸਕਦਾ ਅਸਲੀ ਹੋਣੇ, ਪਰ ਆਪਾਂ ਨੂੰ ਤੇ ਪ੍ਰੂਫ ਚਾਹੀਦਾ ਨਾ ਨਾਲ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਹਾਂ,
ਫੜੋ ਭਾਈ।
ਅਸੀਂ ਬਟਾਲੇ ਗਏ ਹਾਂ ਵੀਰ ਨੂੰ ਲੈਣ, ਉਹ ਧਿਆਨ ਰੱਖਿਓ ਉਹਦਾ। ਉਹ ਗੱਡੀ 'ਚ ਹੀ ਆ ਉਹ।
ਗੱਡੀ 'ਚ ਗੱਡੀ ਲਾਓ।
ਫੜੋ।
ਲੈ ਮੈਂ ਠੰਡਾ, ਮੈਂ ਕਿਹਾ ਪਾਣੀ ਕਿਤੇ।
ਬਟਾਲੇ ਚੋਂ ਕੀ ਗੱਲ?
ਹਾਂਜੀ, ਆ ਬਾਬੂ ਗੱਲ ਕਰਿਓ ਮਾੜੀ ਜੀ।
ਕੋਈ ਮੈਂਟਲੀ ਅਪਸੈਟ ਵੀਰ ਜੀ, ਉਹਨੂੰ ਲੈ ਕੇ ਆਇਆ।
ਆ ਵੀਰ ਜੀ, ਆ ਕਰਿਓ ਗੱਲ। ਹੈਂਡ ਵੀ ਕਰ
ਪੁੱਤ ਬੰਦ ਕਰੀ।
ਕਾਕੇ।
ਹੈਲੋ।
ਬੰਦ ਕਰੋ।
ਪਤਾ ਜੀ ਮੇਰੇ ਬਾਬਾ ਜੀ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਵੀਰ ਜੀ, ਇਹ ਜਿਹੜਾ ਬੱਚਾ ਵਾ ਛੋਟਾ ਜਿਹਾ, ਤੁਹਾਡਾ ਕੀ ਲੱਗਦਾ ਏ?
ਬਾਬਾ ਜੀ, ਆਪਣਾ ਕੁਛ ਨਹੀਂ ਲੱਗਦਾ। ਇਹ ਨਾ ਸੰਗਤ ਆਈ ਇੱਥੇ।
ਅੱਛਾ ਜੀ।
ਤੇ ਸੰਗਤ ਆਈ ਗੱਡੀ ਦੇ ਖਾਲਸੇ ਮਹਾਂਪੁਰਖਾਂ ਤੋਂ।
ਅੱਛਾ ਜੀ।
ਤੇ ਉਹ ਨਾ ਇਹ ਸਵੇਰ ਦੇ ਆਏ ਤੇ ਇੱਥੇ ਗੁਰਦੁਆਰੇ ਸਵੇਰ ਦੇ ਕਮਰਾ ਮਤਲਬ ਕੋਸ਼ਿਸ਼ ਦਾ ਸੀ ਇੱਥੇ ਰਹਿਣ ਨੂੰ ਮਹਾਂਪੁਰਖਾਂ ਨੂੰ।
ਅੱਛਾ ਜੀ।
ਤੇ ਸ਼ਾਮੀ ਇਹਨਾਂ ਦੇ ਮਾਂ ਪਿਓ ਜਾਪ ਕਰਦੇ ਪਏ, ਉਹ ਮਹਾਂਪੁਰਸ਼ਾਂ ਨੂੰ ਜਾਪ ਕਰਾਉਂਦੇ ਨਾ, ਗੁਰਦੁਆਰਾ ਸਾਹਿਬ ਵਿਖੇ ਜਾਪ ਹੁੰਦਾ।
ਹਾਂਜੀ।
ਤੇ ਇਹ ਕਿਤੇ ਬਾਹਰ ਖੇਡਦਾ ਖੇਡਦਾ ਪਤਾ ਨਹੀਂ ਕਿਹੜੇ ਸਿੰਘ ਨਾਲ ਕੋਈ ਚੜਾ ਲਿਆ, ਕੀ ਚੱਕਰ ਕਿਹਦੇ ਨਾਲ ਆ ਗਿਆ, ਸਮਝ ਨਹੀਂ ਲੱਗੀ। ਅਸੀਂ ਤੁਹਾਡਾ ਨੰਬਰ ਇਹਦੇ ਮਾਂ ਪਿਓ ਨੂੰ ਦਿੱਤਾ ਹੋਣਾ,
ਅੱਛਾ ਅੱਛਾ ਜੀ। ਇਹ ਨਾ ਬੱਚਾ ਕਹਿ ਰਿਹਾ ਸੀਗਾ ਕਿ
ਇਹਦੇ ਬੱਚੇ ਨੇ, ਤੇ ਉਹ ਉੱਥੋਂ ਬੰਦਿਆਂ ਨੂੰ ਨਾਲ ਲੈ ਕੇ, ਪਤਾ ਨਹੀਂ ਕਿੱਥੋਂ ਦੇ ਆ, ਤੇ ਬੰਦਿਆਂ ਨੂੰ ਨਾਲ ਲੈ ਕੇ ਸਿੰਘਾਂ ਨੂੰ ਤੁਹਾਡੇ ਕੋਲ ਆਉਣਗੇ। ਤੁਸੀਂ ਸਾਰੀ ਪੁੱਛਗਿੱਛ ਕਰਕੇ ਫਿਰ ਭਾਵੇਂ ਉਹ ਵਿੱਚ ਨਹੀਂ ਕਿਸੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਹੈ ਕਿੱਥੋਂ ਦੇ ਨੇ, ਪਤਾ ਕੁਝ ਉਹਨਾਂ ਬਾਰੇ?
ਇਹ ਨਹੀਂ ਮੈਨੂੰ ਪਤਾ ਤੁਹਾਨੂੰ ਨੰਬਰ ਮੈਂ ਸੋਚ ਕੇ ਦਿੰਦਾ ਗੁਰਦੁਆਰਾ ਸਾਹਿਬ ਦਾ ਜਿਹੜਾ ਗੜਵਈ ਨਾ ਮਹਾਂਪੁਰਖਾਂ ਦੇ,
ਹਾਂਜੀ।
ਬੱਚੇ ਦਾ ਨਾਂ ਕੀ ਪੁੱਛੀ ਜਾਣਾ?
ਉਹਨਾਂ ਦਾ ਨੰਬਰ ਦਿੰਦਾ, ਉਹਨਾਂ ਨਾਲ ਗੱਲ ਕਰ ਲਓ। ਮੈਨੂੰ ਇੱਦਾਂ ਆਪਣੀ ਡੇਢ ਸਾਲ ਰਿਸ਼ਤੇਦਾਰੀ ਆਪਣੀ,
ਜੇ ਗੁਆਂਢੀ ਹੈ ਤੇ ਨਾਂ ਤੇ ਪਤਾ ਹੋਊਗਾ ਨਾ।
ਅੱਛਾ ਜੀ।
ਤੇ ਉਹਨਾਂ ਨੇ ਕੁੜੀ ਨੇ ਉਹਨਾਂ ਨੇ ਨਾ ਸਟੇਟਸ ਲਾਇਆ ਸੀ ਇਹਨਾਂ ਦਾ, ਤੁਹਾਡਾ ਇਹਦਾ, ਤੇ ਉਹ ਆਪਣੇ ਦਾ ਨੰਬਰ ਸੇਵ ਆਪਣੀ ਰਿਸ਼ਤੇਦਾਰੀ ਦੇ, ਉਹ ਨੰਬਰ ਸਟੇਟਸ ਵੇਖ ਕੇ ਤੁਹਾਡਾ ਤੇ ਸਾਨੂੰ ਪਤਾ ਲੱਗਾ, ਤੇ ਮਾਤਾ ਜੀ ਗੁਰਦੁਆਰੇ ਗਏ ਤੇ ਉਹਨਾਂ ਦੱਸਿਆ ਵੀ ਇਹਦਾ ਮੁੰਡਾ ਗੁੰਮ ਹੋਇਆ, ਤੇ ਤਾਂ ਪਤਾ ਲੱਗਾ ਵੀ ਇਹ ਬੱਚਾ ਇੱਥੇ ਪਹੁੰਚਿਆ।
ਅੱਛਾ ਜੀ। ਅੱਛਾ ਜੀ। ਨਹੀਂ ਵੀਰ ਜੀ, ਜੇ ਮਾਂ ਪਿਓ ਨੂੰ ਪਤਾ ਲੱਗ ਗਿਆ ਵਾ ਤੇ ਮਾਂ ਪਿਓ ਨੂੰ ਹਜੇ ਤੱਕ ਫਿਰ ਫੋਨ ਲਾਉਣਾ ਚਾਹੀਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਮਾਂ ਪਿਓ ਤੋਂ ਜੇ ਪਤਾ ਲੱਗ ਗਿਆ ਤਾਂ ਉਹਨਾਂ ਨੂੰ ਹਜੇ ਤੱਕ ਫੋਨ ਤੇ ਲਾਉਣਾ ਚਾਹੀਦਾ ਸੀ ਨਾ ਇਹਨਾਂ ਨੂੰ।
ਕਿੱਦਾਂ ਕਿੱਦਾਂ ਸਮਝ ਲੱਗੀ ਵੀਰ ਜੀ ਤੁਹਾਡੀ ਮੈਨੂੰ?
ਮੈਂ ਕਹਿ ਰਿਹਾ ਵਾਂ ਕਿ ਜੇ ਮਾਂ ਪਿਓ ਨੂੰ ਪਤਾ ਲੱਗ ਗਿਆ ਵਾ ਕਿ ਸਾਡਾ ਬੱਚਾ ਫਲਾਨੀ ਫਲਾਨੀ ਜਗ੍ਹਾ ਵਾ ਵੀ ਇੱਥੇ ਆ, ਤੇ ਉਹਨਾਂ ਨੂੰ ਇੱਕ ਵਾਰੀ ਇਹਨਾਂ ਨਾਲ ਗੱਲ ਤੇ ਕਰਨੀ ਚਾਹੀਦੀ ਸੀ ਨਾ ਫੋਨ ਤੇ ਵੀ ਬੱਚਾ ਸਾਡਾ ਕਿੱਦਾਂ ਵਾ, ਸਹੀ ਸਲਾਮਤ ਆ।
ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸ ਰਿਹਾ, ਹੁਣੇ ਸਾਨੂੰ ਪਤਾ ਲੱਗਾ ਜੀ।
ਅੱਛਾ ਅੱਛਾ,
ਅਸੀਂ ਸਟੇਟ ਦੀ ਹੁਣ ਵੇਖਿਆ ਉਹਨਾਂ ਦਾ ਤੇ ਹੁਣ ਉਦੋਂ ਦੇ ਲੱਭਣ ਡਏ ਆ ਸਾਰੇ ਮੀਟਰ ਦੂਰ ਤੇ ਮੋਟਰਸਾਈਕਲਾਂ ਦੇ।
ਓਕੇ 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 ਵੀਰ ਜੀ, ਚਲੋ ਕੋਈ ਗੱਲ ਨਹੀਂ। ਆ ਨੰਬਰ ਆ ਵੀ ਰਿਹਾ ਇੱਕ। ਆ ਕੋਈ ਗੱਲ ਨਹੀਂ ਵੀਰ ਜੀ, ਮੈਂ ਦੇਖਦਾ, ਮੈਨੂੰ ਇੱਕ ਫੋਨ ਆ ਰਿਹਾ, ਸ਼ਾਇਦ ਹੋ ਸਕਦਾ ਉਹਨਾਂ ਦਾ ਹੀ ਹੋਵੇ।
ਹਾਂਜੀ ਹਾਂਜੀ, ਨੰਬਰ ਤੁਹਾਨੂੰ ਦੇ ਦਿੱਤਾ ਉਹਨਾਂ ਦਾ ਤੁਹਾਡਾ, ਤੇ ਤੁਸੀਂ ਉਹਨਾਂ ਨਾਲ।
ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਗੰਡੀਵੇੜ ਤੋਂ ਬੋਲਦੇ ਹਾਂ। ਹਾਂਜੀ ਹਾਂਜੀ, ਬੱਚਾ ਆਇਆ ਜੀ। ਆ ਬੱਚੇ ਦੀ ਤੁਸੀਂ ਵੀਡੀਓ ਕਾਲ ਕਰ ਲਓ ਇਸ ਨੰਬਰ ਤੇ, ਤੁਹਾਨੂੰ ਬੱਚਾ ਹੀ ਦਿਖਾ ਦਿੰਦੇ ਹਾਂ।
ਨਹੀਂ ਨਹੀਂ, ਉਹਨੂੰ ਪੁੱਛੋ ਉਹਦਾ ਨਾਂ ਕੀ ਆ।
ਹਾਂ ਬੱਚੇ ਤੁਸੀਂ, ਪੁੱਤਰ ਜੀ ਕੀ ਨਾਂ ਸੀ ਤੁਹਾਡਾ?
ਨਹੀਂ ਨਹੀਂ, ਉਹਨਾਂ ਨੂੰ ਪੁੱਛੋ ਨਾ।
ਰੁਕ ਜਾ ਡੈਡੀ ਜੀ,
ਜਗਰਾਜ ਦੀ।
ਕੀ ਨਾਂ ਸੀਗਾ? ਜੁਗਰਾਜ। ਆ ਵੀਰ ਜੀ, ਕੀ ਨਾਮ ਬੱਚੇ ਦਾ? ਹੈਲੋ।
ਕੱਪੜੇ ਪਿੱਛੇ ਕਿਹੜੇ ਪਾਏ ਆ? ਕੱਪੜੇ ਪਿੱਛੇ ਪਾਏ ਆ,
ਕੋਈ ਪ੍ਰੂਫ ਦੇਣਗੇ ਫਿਰ।
ਕੋਈ ਨਹੀਂ ਹੁੰਦਾ, ਇਦਾਂ ਇਦਾਂ ਬਣਾ ਕੇ।
ਅੱਛਾ ਜੀ, ਕੋਈ ਗੱਲ ਨਹੀਂ, ਫੋਟੋ ਭੇਜ ਦਿੰਦੇ ਤੁਹਾਨੂੰ। ਓਕੇ, ਫੋਟੋ ਭੇਜ ਦਿੰਦੇ, ਇਸੇ ਨੰਬਰ ਤੇ ਫੋਟੋ ਭੇਜ ਦਿੰਦੇ ਤੁਹਾਨੂੰ। ਆ ਖੋਲ੍ਹੋ, ਲਓ ਖੋਲ੍ਹਿਓ। ਉਹ ਕਹਿੰਦਾ ਵੀ ਇੱਕ ਵਾਰੀ ਇਹਦੀ ਬੱਚੇ ਦੀ ਫੋਟੋ ਭੇਜੋ, ਵੀ ਉਹਨਾਂ ਨੂੰ ਕਨਫਰਮ ਕਰਨਾ ਹੋਊਗਾ ਕੁਝ ਨਾ ਕੁਝ।
ਹਾਂ, ਕੋਈ ਗੱਲ ਨੀ।
ਹੂੰ।
ਉਹਨਾਂ ਤੁਸੀਂ ਭੇਜੋ, ਤੁਹਾਡਾ ਬੱਚਾ ਗੁੰਮ ਹੋਇਆ ਕੋਈ, ਤੁਸੀਂ ਭੇਜੋ ਪਹਿਲਾਂ ਨਾ।
ਆਪਾਂ ਫੋਟੋਆਂ ਨਾਲ ਫੋਟੋਆਂ ਲਾਵਾਂਗੇ,
ਹਾਂਜੀ
ਹਾਂਜੀ ਹਾਂਜੀ।
ਪਰਿਵਾਰ ਆਪਾਂ ਨੂੰ ਜੀ ਜਾਣਾ ਪਿਆ ਉੱਦਾਂ ਇਨਕੁਆਇਰੀ ਕਰਕੇ ਫੇਰ ਦੇਵਾਂਗੇ।
ਹਾਂ, ਉਹੀ ਉਹੀ।
ਹਾਂਜੀ ਭਾਈ,
ਠੀਕ ਹੈ ਜੀ।
ਜੇ ਮੰਨ ਲਓ ਮਗਰ ਨਾਲ ਵੀ ਜਾਣਾ ਪਊਗਾ ਨਾ ਘਰ ਤੱਕ ਤੇ ਜਾਵਾਂਗੇ।
ਚਲੋ ਕੋਈ ਮਸਲਾ ਨਹੀਂ।
ਇੱਦਾਂ ਥੋੜ੍ਹੀ ਵੀ ਆਪਣੇ ਪਿੰਡ ਦਾ ਕੋਈ ਸਰਪੰਚ ਮੈਂਬਰ ਕੋਈ ਹੋ ਜਾਊ। ਪੁੱਤ ਇੱਧਰ ਵੇਖੀ।
ਇੱਦਾਂ ਨਾ ਕਹਿੰਦੇ ਵੀ ਕਿਸੇ ਨੂੰ ਇੱਦਾਂ ਦੇ ਦੇ, ਮੈਂ ਇੱਦਾਂ ਕਿਸੇ ਨੇ ਵਿਚਾਰ।
ਨੰਬਰ ਮੇਰਾ ਪਾਇਆ ਉੱਤੇ ਆਪਣਾ?
ਮੈਂ ਨਹੀਂ, ਇਹਨਾਂ ਦੀ ਵੀਡੀਓ ਤੋਂ ਹੀ ਗਿਆ ਵਾ, ਮੈਂ ਵੀ ਵੀਡੀਓ ਪਾ ਦਿੱਤੀ ਸੀ ਇਹਨਾਂ ਦੀ।
ਮੈਂ ਨਾ ਤੁਹਾਡੀ ਵੀਡੀਓ ਵਗੈਰਾ ਵੇਂਹਦਾ ਰਹਿੰਦਾ ਹੈ ਨਾ ਤੇ।
ਅੱਛਾ ਅੱਛਾ।
ਤੁਹਾਡੀ ਵੀਡੀਓ ਅਸੀਂ ਵੇਖਦੇ ਬਹੁਤ, ਦੁਬਈ ਵਾਲੀਆਂ ਜ਼ਿਆਦੀਆਂ ਆਉਂਦੀਆਂ ਤੁਹਾਡੀਆਂ,
ਹਾਂਜੀ ਹਾਂਜੀ।
ਅੱਛਾ, ਨੰਬਰ ਇਹਨਾਂ ਦਾ ਹੀ ਪਾਇਆ ਨਾ।
ਵਾਲੀਆਂ ਨਾ ਕੁੜੀਆਂ ਕਾੜੀਆਂ ਦੇ ਕੇਸ ਫਸੇ ਹੁੰਦੇ ਆ, ਉਹ ਉਹਦੇ ਪਾਈ ਦੀ
ਮੁੰਡਾ ਗਵਾਚਾ।
ਹਾਂ।
ਨਹੀਂ, ਉਹ ਤੇ ਉੱਦਾਂ ਵੀ ਆ ਜਾਣਾ ਵੀਰ ਜੀ ਫੋਨ ਆਪਾਂ ਨੂੰ, ਮੈਂ ਵੀਡੀਓ ਪਾਈ ਹੈ ਇਹਨਾਂ ਦੀ। ਆ ਸਵੇਰ ਤੱਕ ਉੱਦਾਂ ਵੀ ਪਿੰਡੋਂ ਇਹਨਾਂ ਦੇ ਫੋਨ ਆ ਜਾਣਗੇ। ਵਾਇਸ ਕਾਲ। ਹਾਂ ਵੀਰ ਜੀ, ਮੈਂ ਤੁਹਾਨੂੰ ਇਸੇ ਨੰਬਰ ਤੇ ਭੇਜਦਾ, ਹੁਣੇ ਭੇਜਦਾ। ਹੈਲੋ, ਹਾਂਜੀ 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 ਵੀਰ ਜੀ, ਮੈਂ ਹੁਣੇ ਹੁਣੇ ਤੁਹਾਨੂੰ ਫੋਟੋ ਭੇਜਦਾ, ਹੁਣੇ ਭੇਜਦਾ। ਹਾਂ, ਇਹੋ ਹੀ ਹੈ ਬੱਚਾ, ਇਹੋ ਬੱਚਾ ਆਵੇ।
ਇਹ ਠੀਕ ਹੈ।
ਉਹਨਾਂ ਨੇ ਨਾ ਉੱਥੋਂ ਆਪਾਂ ਨੂੰ ਆ ਭੇਜਿਆ ਵੇ। ਹਾਂ, ਉੱਥੋਂ ਦੇ ਕੈਮਰੇ ਦੀ ਫੋਟੋ, ਇਹੋ ਡਰੈਸ ਆ।
ਹਾਂ,
ਉਹ ਉੱਥੇ ਕੈਮਰਾ ਕੱਢ ਕੇ ਵੇਖਿਆ ਨਾ ਉਹਨਾਂ।
ਮਨਜੋਤ।
ਠੀਕ ਠੀਕ।
ਹਾਂ
ਓਕੇ, ਚਲੋ ਇੱਕ ਮਿੰਟ ਘਰਦਿਆਂ ਨੂੰ ਦਿਖਾ ਦਈਏ।
ਕਹਿੰਦਾ ਹਾਂਜੀ, ਵਿਖਾ ਲਓ।
ਆ ਰਲ ਗਈ ਇਹ ਫੋਟੋ।
ਮਤਲਬ ਕਿੱਥੋਂ?
ਕਿੱਥੋਂ ਦਾ ਦੱਸਿਆ ਨੇ?
ਨੌਸ਼ਹਿਰੇ ਤੋਂ?
ਜਦੋਂ ਉੱਥੋਂ ਆਉਂਦੇ ਹਾਂ ਉਦੋਂ ਹੀ,
ਚੁੱਪ।
ਕਿੱਦਾਂ?
ਜਦੋਂ ਉੱਥੋਂ ਆਉਂਦੇ ਹਾਂ ਉਦੋਂ ਹੋਈ ਜਾਂ।
ਅੱਛਾ, ਆ ਲੈ ਪੁੱਤ, ਪੀ ਲਾ, ਪੀ ਲਾ ਮੇਰਾ ਪੁੱਤ, ਥੋੜਾ ਜਿਹਾ ਪੀ ਲਾ।
ਪਿਆਇਆ ਪੀ ਲੈਣਾ ਥੋੜਾ ਪੀ ਲਾ ਪੁੱਤ।
ਮੇਰਾ ਪੁੱਤ ਨਹੀਂ ਆ,
ਆਣ ਕੇ ਨਾ ਭਾਈ
ਸਹਿਮਿਆ ਜਿਹਾ ਪਿਆ ਬੱਚਾ।
ਉਹ ਡਰੇ ਬੱਚਾ ਨਾ, ਬੱਚਾ ਡਰ ਜਾਂਦਾ।
ਹਾਂ, ਕੁਛ ਨਹੀਂ ਖਾਣ ਦਿਆ ਸੀ, ਕੁਛ ਨਹੀਂ ਖਾਣ ਦਿਆ ਸੀ। ਤੇ ਫਿਰ ਬੜਾ ਪਿਆਰ ਪਿਊਰ ਦੇ ਗਏ, ਪਿਆਰ ਲਾ ਗਏ, ਫਿਰ ਇਹਨੂੰ ਕੋਲਡ ਡਰਿੰਕ ਪਿਆਈ ਆ।
ਨਹੀਂ, ਨੌਸ਼ਹਿਰੇ ਨਹੀਂ ਹੈ, ਨੌਸ਼ਹਿਰੇ ਕੋਈ ਸੰਗਤ ਆਈ ਸੀ ਬਾਬੇ ਖੜੇ ਦੇ ਖਾਲਸੇ, ਠੀਕ ਹੈ ਜੀ। ਤੇ ਹਾਂਜੀ, ਉੱਥੋਂ ਗੈਪ ਹੋਇਆ।
ਉਹਨਾਂ ਨੂੰ ਮਾੜੀ
ਮੈਂ ਵੀ ਪੁੱਤ ਦੇ ਦੇਣਾ।
ਉਹ ਫੋਟੋ ਉਹਦੀ ਹੈ ਨਾ ਮੁੰਡੇ ਦੀ।
ਸ਼ੁਕਰ ਹੈ ਵੀਰ ਤੁਹਾਡੇ ਹੱਥ ਲੱਗ ਗਿਆ ਹਨਾ, ਕੀਤਾ ਹਨਾ, ਬੜਾ
ਨਹੀਂ ਨਹੀਂ ਵੀਰ ਜੀ, ਥੋੜੀ।
ਇਹ ਆਪਾਂ ਨਾ ਮੈਨੂੰ
ਧੰਨਵਾਦ ਤੁਹਾਡਾ ਵੀਰ ਜੀ। ਉਹੀ ਆ ਬੱਚਾ ਤੇ ਉਹੀ ਆ।
ਮੈਂ ਨਾ ਹਾਂ, ਮੈਂ ਨਾ ਪਿੰਡ ਦੇ ਗੱਡੀ ਵੰਡ ਕਿਹੜੇ ਆਏ ਜੀ?
ਇਹ ਵੀਰ ਜੀ ਧੱਤਲ ਪਿੰਡ ਜਿਹੜਾ ਆ ਆ ਇਹ ਖੜੇ ਦੇ ਖਾਲਸੇ ਨੌਸ਼ਹਿਰੇ ਤੋਂ ਬੋਲਦੇ ਆ ਇਹ, ਠੀਕ ਹੈ ਜੀ।
ਕਿੱਥੋਂ ਬੋਲਦੇ, ਕਿੱਥੋਂ ਪੁੱਛੀ? ਨੌਸ਼ਹਿਰੇ ਤੋਂ ਹੀ ਬੋਲਦੇ ਆ ਫਿਰ ਤੇ।
ਇਹ ਵੀਰ ਜੀ ਆਪਣਾ ਸਰਹਾਲੀ ਲੰਘ ਕੇ ਜਿਹੜਾ ਧੱਤਲ ਪਿੰਡ ਆਉਂਦਾ ਵਾ।
Okay okay.
ਹਾਂਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਉੱਥੇ ਆ ਜਾਓ, ਉੱਥੇ ਤੁਹਾਨੂੰ ਵੀਰ ਲੈਣ ਆਏ ਨਾ।
ਸਾਰੇ ਵੇਖੋ ਉੱਥੋਂ ਗਾੜੀ ਮਾਰ
ਮੇਰੀ ਇੱਕ ਗੱਲ ਸੁਣਿਓ, ਇਹਨਾਂ ਦਾ ਕੌਣ ਕੌਣ ਆਇਆ, ਪਰਿਵਾਰ ਕੌਣ ਕੌਣ ਆਇਆ ਵਾ? ਹੈਲੋ, ਹੋਲਡ ਕਰਤਾ ਉਹਨਾਂ ਨੇ। ਫੋਟੋ ਤੇ ਬੱਚੇ ਦੀ ਆ ਹਨਾ ਜੀ,
ਹਾਂਜੀ,
ਇਹਦੀ
ਪਰ ਹਾਂ
ਫੋਟੋ ਤੇ ਬੱਚੇ ਦੀ ਆ, ਪਰ ਇਹ ਜੇ ਤੇ ਪਰਿਵਾਰ ਆ, ਇਹਨਾਂ ਨੂੰ ਬੱਚਾ ਦੇਣਾ, ਨਹੀਂ ਤੇ ਹਾਂ
ਹਾਂ, ਪਰਿਵਾਰ ਨੂੰ ਵੀਰੇ ਆਇਆ, ਪਰਿਵਾਰ ਆਇਆ, ਉਹਨਾਂ ਨੂੰ ਪਹਿਲਾਂ ਕਹਿ ਦਿੰਦੇ ਹਨਾ।
ਆਹੋ, ਬਹੁਤ ਬਾਂਹ ਥੋੜਾ।
ਨਹੀਂ, ਉਹ ਆਪਣੀ ਮੰਮੀ ਦੀ ਡੈਡੀ ਨੂੰ ਪਛਾਣ ਲੈਣੇ ਉਸੇ ਵੇਲੇ ਜਦੋਂ ਪਛਾਣੂਗਾ।
ਤੇ ਉਹਨੂੰ ਆਪਣੇ ਮੰਮੀ ਪਾਪਾ ਨੂੰ ਨਾਲ ਲੈ ਕੇ ਆਏ।
ਆਹ ਮੰਮੀ ਡੈਡੀ ਨੂੰ ਤਾਂ ਪਛਾਣ ਲਏਗਾ ਹਨਾ,
ਹਾਂ,
ਪਹਿਲਾਂ ਕਹਿ ਰਿਹਾ ਸੀ ਵੀ
ਮੰਮੀ ਡੈਡੀ ਦਾ ਤੇ ਬੱਚੇ ਨੂੰ ਦੂਰੋਂ ਪਤਾ
ਨਹੀਂ ਹੁਣ ਮੈਨੂੰ ਇਹਨੇ ਦੱਸਿਆ ਵੀ ਆਂਦਾ ਵੀ ਹੁਣ ਨਹੀਂ ਮੈਂ ਜਾਣਾ, ਆਂਦਾ ਸਵੇਰੇ ਜਾਊਂ ਮੰਮੀ ਡੈਡੀ ਦਾ।
ਮੇਰਾ
ਆਇਆ। ਤੇ ਇਕੱਲਾ ਪੁੱਤ ਤੂੰ ਕਹਿੰਦਾ ਪਿਆ ਵਾਂ ਕਿ ਮੈਨੂੰ ਕੋਈ ਇੱਥੋਂ ਬਿਠਾ ਕੇ ਲਿਆਇਆ ਹਨਾ। ਆਵੇ ਆ, ਇਹਦੀ ਵੀਡੀਓ ਵੀ ਆਈ ਆ। ਔਰ ਇਕੱਲਾ ਜਾ ਰਿਹਾ ਤੂੰ, ਇਹਦੇ ਇਕੱਲਾ ਜਾ ਰਿਹਾ ਵਾ।
ਨਹੀਂ, ਇੰਨੀ ਦੂਰ ਨੌਸ਼ਹਿਰਿਓਂ ਆ ਕਿਵੇਂ ਗਿਆ ਤੁਰ ਕੇ?
ਇਹ ਕਿੱਥੋਂ ਦੀ ਹੈ ਵੀਡੀਓ?
ਇਹ ਗੁਰਦੁਆਰਾ ਖੜੇ ਤੇ ਖਾਲਸੇ ਦੀ ਆਪਣੇ ਵੀ ਜਿਹਦਾ
ਖੜੇ ਖਾਲਸੇ। ਹਾਂ, ਪਤਾ ਪਤਾ, ਉਹ ਵੱਡੀ ਜਿਹੜੀ ਪਰੇ ਜਿਹੜਾ
ਇਕੱਲਾ ਆ ਰਿਹਾ ਇਹ।
ਇਹ ਕਿਹੜੇ ਹਿਸਾਬ ਨਾਲ ਚੱਕਰ ਬਣਦਾ?
ਲੜਿਆ ਤਾਂ ਨਹੀਂ ਮੰਮੀ ਪਾਪਾ ਨਾਲ? ਕੁਝ ਨਹੀਂ ਆਂਦੇ ਪੁੱਤ ਤੈਨੂੰ?
ਲੜਾਈ ਲੜਾ ਕੀ ਚੱਕਰ ਕੋਈ ਫੋਨ ਫਾਨ ਦਾ ਰੌਲਾ ਕੋਈ
ਜੇ ਕੋਈ ਕੁੱਟਦਾ ਹੈ ਘਰ ਚੋਂ ਤਾਂ ਪੁੱਤ ਦੱਸ ਦੇ,
ਮਸਲਾ ਤਾਂ ਦੱਸ।
ਕੋਈ ਦਵਾਈ ਚੱਲਦੀ ਤੇਰੀ, ਮੈਡੀਸਿਨ ਚੱਲਦੀ ਕੋਈ?
ਜੇ ਕੋਈ ਮਸਲਾ ਦੱਸ ਦੇ ਭਾਜੀ। ਹਾਂ, ਫੋਨ ਬੰਦ
ਉੱਦਾਂ ਹੀ ਆ ਬੱਚਾ ਹਨਾ। ਚਲੋ ਕੋਈ ਨਹੀਂ ਮੇਰਾ ਪੁੱਤ, ਠੀਕ ਆ।
ਇਹ ਨਾ ਇਦਾਂ ਡੈਡੀ ਆਉਂਦੇ ਹੀ, ਅੱਜ ਜਨਮ ਦਿਨ ਸੀ ਬੱਚੇ ਦਾ ਮੇਰੇ ਦਾ, ਤੇ ਡੈਡੀ ਆਉਂਦੇ ਹੀ ਤੇ ਉਹਨੂੰ ਹੱਥ ਦਿੱਤਾ ਡੈਡੀ ਨੇ।
ਅੱਛਾ,
ਕਹਿੰਦਾ ਮੈਂ ਬੰਦੇ ਸਰਦਾਰ ਨੂੰ ਹੱਥ ਦਿੰਦਾ, ਮੋਨੇ ਬੰਦੇ ਨੂੰ ਨਹੀਂ ਹੱਥ ਦਿੰਦਾ।
ਬੜੀ ਤਗੜੀ ਗੱਲ ਆ ਜੇ ਮੋਨੇ ਨੂੰ ਦੇ ਦਿੰਦਾ ਸਰਦਾਰੀ ਚ ਤੇ ਮੋਨੇ ਚ ਅੱਜ ਕੱਲ ਵਿਸ਼ਵਾਸ, ਸਰਦਾਰ ਤੇ ਬੰਦਾ ਉੱਦਾਂ ਵਿਸ਼ਵਾਸ ਕਰ ਲੈਂਦਾ ਹਨਾ।
ਕੋਈ ਬੜਾ ਫਰਕ ਹੈ।
ਕਰ ਲੈਂਦਾ, ਕਰ ਲੈਂਦਾ।
ਮੈਨੂੰ ਆਂਦਾ ਆਨੰਦਪੁਰ ਜਾਣਾ ਮੈਂ,
ਠੀਕ ਹੈ ਜੀ, ਆਪਣੀਆਂ ਧੀਆਂ ਭੈਣਾਂ ਵੀ ਕਿਤੇ ਅਨਸੇਫ ਜਿਹਾ ਮਹਿਸੂਸ ਕਰਨਾ ਤੇ ਉਹ ਲਾਗੇ ਕੋਈ ਸਰਦਾਰ ਮੁੰਡਾ ਖਲੋਤਾ ਹੋਵੇ ਤਾਂ ਉਹਨਾਂ ਲਾਗੇ ਖਲੋ ਜਾਂਦੀਆਂ।
ਹਾਂ, ਲੱਗ ਖਲੋ ਜਾਂਦੀ ਭਾਈ, ਬਿਲਕੁਲ
ਤੇ ਇਹਨੇ ਮੈਨੂੰ ਇੰਨੀ ਗੱਲ ਵੀ ਆਖੀ ਆ,
ਸਰਦਾਰੀ ਐਡੀ ਤਗੜੀ ਸਰਦਾਰੀ ਦਿੱਤੀ ਰੱਬ ਨੇ ਆਪਾਂ ਨੂੰ।
ਬਿਲਕੁਲ ਬਿਲਕੁਲ।
ਆਂਦਾ ਮੈਂ ਆਨੰਦਪੁਰ ਸਾਹਿਬ ਜਾਣਾ, ਉੱਥੇ ਕਮਰੇ ਮਿਲ ਜਾਂਦੇ ਫ੍ਰੀ। ਤੇ ਮੈਂ ਕਿਹਾ ਕਮਲਿਆ ਤੂੰ ਆਨੰਦਪੁਰ ਕਿੱਥੇ ਜਾਣਾ, ਦੱਸ ਮੈਨੂੰ।
ਉਹ ਘਰੋਂ ਮਸਲਾ ਲੜਿਆ ਲੁੜਿਆ ਹੋਊ ਚੱਕਰ ਹੋਊ।
ਇਹ ਹੁਣ ਤੁਸੀਂ ਕਲੀਅਰ ਕਰਕੇ ਫਿਰ।
ਨਹੀਂ, ਕਲੀਅਰ ਕਰਕੇ ਘੱਲਾਂਗੇ ਆਪਾਂ।
ਹਾਂਜੀ।
ਠੀਕ ਹੈ ਜੀ। ਫੋਟੋ ਤੇ ਆਈ ਹੈ ਬੱਚੇ ਦੀ, ਵੈਸੇ ਆਈ ਹੈ, ਪਰ ਇਹਨਾਂ ਵਾ ਨਾ ਕਿ ਆਪਾਂ ਕੱਲ੍ਹ ਨੂੰ ਆਪਾਂ ਨੂੰ ਇਹ ਕਲੀਅਰ ਹੋਣਾ ਚਾਹੀਦਾ ਵੀ ਇਹ ਉਹਦੇ ਮੰਮੀ ਡੈਡੀ ਆ।
ਹਾਂਜੀ ਹਾਂਜੀ, ਬਸ ਬਸ।
ਠੀਕ ਹੈ ਜੀ।
ਉਹ ਮੰਮੀ ਡੈਡੀ ਉਹ ਉਹਨਾਂ ਦਾ ਪ੍ਰੂਫ ਤਾਂ ਹੋਣਾ।
ਹਾਂ, ਕੋਈ ਇਹਦਾ ਆਪਾਂ ਨੂੰ ਆਧਾਰ ਕਾਰਡ ਮੰਗਾ ਕੇ ਦਿਖਾ ਦੇਣ। ਠੀਕ ਹੈ ਜੀ, ਆਧਾਰ ਕਾਰਡ ਦਿਖਾ ਦੇਣ ਬੱਚੇ ਦਾ।
ਹਾਂਜੀ
ਠੀਕ ਹੈ ਜੀ।
ਹਾਂਜੀ।
ਪਿੰਡ ਹੈਂ।
ਉਹ ਬੰਦੂਕ ਦਿਖਾਉਣ ਡਿਆ ਸੀ, ਕਹਿੰਦਾ ਇੱਧਰ ਆਇਆ ਨਹੀਂ ਤੇ ਮਾਰ ਦੇਣਾ ਮੈਂ ਤੇਰੇ ਮੰਮੀ ਡੈਡੀ ਨੂੰ।
ਕੀ ਕਹਿੰਦਾ ਸੀ?
ਕਹਿੰਦਾ ਇੱਧਰ ਆਇਆ ਨਹੀਂ ਤੇ ਤੇਰੇ ਮੰਮੀ ਡੈਡੀ ਨੂੰ ਮਾਰ ਦੇਣਾ ਮੈਂ।
ਕੌਣ ਕਹਿੰਦਾ ਸੀਗਾ?
ਕੀ ਵਿਖਾਉਣ ਡਿਆ ਸੀ?
ਉਹ ਬੰਦੂਕ।
ਬੰਦੂਕ ਕੌਣ?
ਬੰਦੂਕ ਵਿਖਾਉਣ ਡਿਆ ਸੀ।
ਹਾਂਜੀ।
ਹੈਲੋ।
ਭਾਈ ਤੁਹਾਨੂੰ ਨਾ ਇਹਦੇ ਮਾਂ ਪਿਓ ਦਾ ਫੋਨ ਆਉਣ ਲੱਗਾ, ਆਉਣ ਲੱਗੇ ਲੈਣ।
ਓਕੇ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਣ ਜੀ।
ਕੌਣ ਸੀ ਉਹਨੂੰ ਤੂੰ ਜਾਣਦਾ?
ਜਿਹਨੇ ਤੈਨੂੰ ਬੰਦੂਕ ਦਿਖਾਈ, ਪਤਾ ਚਿਹਰਾ ਚੂਰਾ ਪਤਾ ਕਿੱਦਾਂ ਕਿੱਦਾਂ ਦੇ?
ਨਹੀਂ, ਉਹਨਾਂ ਨੇ ਮੂੰਹ ਬੰਨਿਆ ਸੀ ਇੱਥੋਂ।
ਅੱਛਾ, ਮੂੰਹ ਬੰਨਿਆ ਸੀ। ਬੰਦੂਕ ਦਿਖਾਈ ਤੇ ਕਿਹਾ ਵੀ ਤੇਰੇ ਮੰਮੀ ਪਾਪਾ ਨੂੰ ਮਾਰ ਦੇਣਾ, ਨਹੀਂ ਤੇ ਇੱਧਰ ਆ ਜਾ। ਤੂੰ ਉਹਨਾਂ ਕੋਲੇ ਚਲੇ ਗਿਆ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਤੈਨੂੰ ਨਾਲ ਲੈ ਗਏ।
ਰੁਮਾਲ ਲਾ ਕੇ ਤੇ ਪਤਾ ਨਹੀਂ ਫਿਰ ਕਿੱਥੇ ਉੱਥੇ ਪੈ ਗਏ ਡਿੱਗਾ।
ਮੋਟਰਸਾਈਕਲ ਤੇ ਕਿ ਗੱਡੀ ਤੇ ਸੀ?
ਅੱਛਾ।
ਉਹ ਗੱਡੀ ਤੇ ਸੀ।
ਅੱਛਾ, ਗੱਡੀ 'ਚ ਬਿਠਾ ਕੇ ਲੈ ਕੇ ਗਏ।
ਉਹ ਮੁੜ ਮੈਨੂੰ ਇੱਥੇ ਸੰਘਾ ਦਿੱਤਾ ਤੇ ਪਤਾ ਨਹੀਂ ਕੀ ਸੀ।
ਅੱਛਾ।
ਕੋਈ ਨਾ ਭੈਣ ਜਾਂ ਤਾਂ ਉਹ ਚੱਕਰ ਕੋਈ ਪਤਾ ਲੱਗੂਗਾ।
ਇਹਨੂੰ ਤੇ ਆਪਣੇ ਨਾਂ ਦਾ ਵੀ ਨਹੀਂ ਪਤਾ ਲੱਗਦਾ।
ਇਹ ਨੀ ਪਤਾ ਲੱਗਦਾ।
ਪਹਿਲਾਂ ਭਾਈ ਇੰਨਾ ਸਹਿਮਿਆ ਕਿ ਇਹਨੂੰ ਆਪਣੇ ਨਾਮ ਦਾ ਨਹੀਂ ਪਤਾ।
ਉਹ ਇਹਨਾਂ ਨਾ ਬੇਹੋਸ਼ੀ ਦੀ ਹਾਲਤ 'ਚ ਵੀ ਹੋ ਸਕਦਾ ਮਾੜਾ ਮੋਟਾ
ਅੱਜ ਅੱਜ
ਹਾਂਜੀ, ਨਸ਼ਾ ਹੋਊਗਾ, ਇਹਨੂੰ ਪਤਾ ਨਹੀਂ ਲੱਗਣ ਦਿਆ ਕੁਛ ਤੇ ਰੋਈ ਜਾਂਦਾ ਸੀ, ਰੋਈ ਜਾਂਦਾ ਸੀ।
ਨਸ਼ਾ ਹੋਊਗਾ ਉਦੋਂ। ਫਿਰ ਉਹ ਛੱਡ ਕਿੱਦਾਂ ਗਿਆ ਫਿਰ ਜਾਂ?
ਉਹੀ ਨਾ ਚੱਕਰ ਇਹ।
ਇਹ ਵੀ ਗੱਲ ਹੈਗੀ ਆ ਵੀ ਮਾਂ ਪਿਓ ਛੱਡ ਕਿੱਦਾਂ ਗਿਆ ਬੱਚਾ ਹੈਗਾ।
ਨਹੀਂ, ਮਾਂ ਪਿਓ ਤੇ ਚੱਲ ਛੱਡ ਪਰਾਂ, ਜਿਹਨੇ ਸੰਘਾਇਆ ਸੀ ਇਹਨਾਂ ਨੂੰ
ਮਾਂ ਪਿਓ ਨਹੀਂ, ਜਿਹਨੇ ਨੇ ਜੇ ਗੱਡੀ
ਹਾਂਜੀ ਹਾਂਜੀ ਹਾਂਜੀ।
ਬੱਚੇ ਨੂੰ, ਸੰਘਾ ਕੇ ਗੱਡੀ ਬਿਠਾ ਲਿਆ, ਫਿਰ ਛੱਡ ਕਿੱਦਾਂ ਗਏ?
'ਚ ਉਹਨਾਂ ਬਿਠਾ ਲਿਆ ਤੇ ਉਹ ਮੁੜ ਕੇ ਛੱਡ ਕਿੱਦਾਂ ਗਏ?
ਜਾਂ ਡਰ ਗਏ ਹੋਣੇ ਜਾਂ ਕੁਝ ਹਨਾ, ਕੁਝ ਨਾ ਕੁਝ ਹੋਇਆ ਹੋਊਗਾ।
ਇਹ ਵੀ ਗੱਲ ਹੋ ਸਕਦੀ ਹੈ।
ਹੈਲੋ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਇਹ ਬੱਚਾ ਤੁਹਾਡੇ ਕੋਲ ਪਹੁੰਚਿਆ ਜੀ?
ਹਾਂ, ਆਪਣੇ ਕੋਲ ਆ ਜੀ, ਸੇਫ ਆ ਬੱਚਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੁਹਾਡਾ ਕੀ?
ਆਹ ਉਹਦੇ ਮਾਂ ਪਿਓ ਵਿਚਾਰੇ ਅਟੈਕ ਅੱਗੇ ਵਾਲੇ ਮਰਨ ਵਾਲੇ ਹੋਏ ਪਏ ਤੇ ਕਿੱਥੇ ਕਿ ਬਾਅਦ ਬਾਬਾ ਜੀ ਪਹੁੰਚੀ ਤੁਹਾਡੇ ਕੋਲ?
ਇਹ ਧੱਤਲ ਪਿੰਡ ਜਿਹੜਾ ਵਾ, ਇਹ ਆਪਣੇ ਸਰਹਾਲੀ ਦੇ ਨਾਲ ਹੀ ਹੈ ਜੀ।
ਪਹਿਲੋਂ ਸਰਹਾਲੀ ਪਹੁੰਚੇ ਨਾ ਭਾਜੀ?
ਨਹੀਂ ਨਹੀਂ, ਸਰਹਾਲੀ ਲੰਘ, ਹਾਂ ਸਰਹਾਲੀ, ਪਹਿਲਾਂ ਸਰਹਾਲੀ ਆਓ, ਸਰਹਾਲੀ ਲੰਘਦੇ ਸਾਰ ਹੀ ਧੱਤਲ ਪਿੰਡ ਆ। ਮੈਂ ਲੋਕੇਸ਼ਨ ਭੇਜ ਦੇਣਾ ਤੁਹਾਨੂੰ ਇੱਥੋਂ ਦੀ, ਹੋਰ ਦੱਸੋ।
ਠੀਕ ਹੈ ਭਾਈ, ਠੀਕ ਹੈ ਜੀ।
ਮੈਨੂੰ WhatsApp ਤੇ ਹੈਲੋ ਲਿਖ ਕੇ ਭੇਜਿਓ, ਇਹਨਾਂ ਕੇ ਮਾਂ ਪਿਓ ਨਾਲ ਭੇਜਿਓ, ਠੀਕ ਹੈ ਜੀ।
ਨਹੀਂ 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 ਨਹੀਂ, ਉਹ ਨਹੀਂ ਹੋਣਾ ਹੀ ਹੋਣਾ, ਪਿਓ ਦੇ ਲੈ ਕੇ ਆਉਣੇ ਨਾਲ, ਭਾਵੇਂ ਗੱਡੀ ਲੈ ਕੇ ਆਉਣੇ।
ਇੱਕ ਕੋਈ ਬੱਚੇ ਦਾ ਪ੍ਰੂਫ ਵੀ ਹੋ ਜੇ ਨਾਲ, ਠੀਕ ਹੈ ਜੀ।
ਤਾਂ ਹੀ ਸੋਚਿਆ ਪਹਿਲਾਂ ਇੱਧਰੋਂ ਤੁਰ ਪੈਣ ਲੱਗੇ, ਸ਼ਹਿਰ 'ਚ ਭੱਜ ਨੱਠ ਕਰਦੇ ਆ।
ਕਿਹੜੇ ਪਿੰਡ ਦਾ ਬੱਚਾ
ਹਾਂਜੀ।
ਕਿਹੜੇ ਪਿੰਡ?
ਹੁਣ ਅਸੀਂ ਸੋਚਿਆ ਨਾਲ ਭਾ ਕੇ
ਪੁੱਛ ਪਿੰਡ ਕਿਹੜਾ?
ਬੱਚਾ ਕਿਹੜੇ ਪਿੰਡ ਦਾ ਜੀ ਇਹ?
ਹਨਾ। ਹਾਂਜੀ ਹਾਂਜੀ।
ਮੈਂ
ਤੇ ਇੱਥੇ ਤਰਨ ਤਾਰਨ ਕਿੰਨੇ ਕਿਲੋਮੀਟਰ ਪੈ ਜਾਣਾ ਜੀ ਇਹ?
ਤਰਨ ਤਾਰਨ ਤੋਂ ਹੈਗਾ ਭਾਜੀ, 25 ਕੁ ਕਿਲੋਮੀਟਰ ਪੈਂਦਾ ਏ।
ਪਿੰਡ ਕਿਹੜਾ ਵਾ?
ਠੀਕ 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 ਹੈ।
ਤੇ ਇਹ ਕਿਹੜਾ ਪਿੰਡ ਦਾ ਬੱਚਾ, ਕਿਹੜੇ ਪਿੰਡ ਦਾ ਏ?
ਇਹ ਰੂੜੇ ਹਸਨ ਦਾ ਜੀ।
ਰੂੜੇ ਹਾਸਲ ਦਾ।
ਇਹਨੂੰ ਨੰਬਰ ਵੀ ਆਉਂਦਾ ਜੀ ਆਪਣੇ ਪਿਓ ਦਾ, ਇਹ ਹਾਲੇ ਵੀ ਨਹੀਂ ਕਰਨ ਦਿਆ। ਅਸੀਂ ਤੇ ਉਹ ਟਿਕਣੇ ਫੋਨ ਕਰ ਦੂਗਾ।
ਭਾਜੀ ਬੱਚਾ ਕਹਿ ਰਿਹਾ ਵਾ ਕਿ ਮੈਨੂੰ ਕਿਸੇ ਨੇ ਬੰਦੂਕ ਦੀ ਨੋਕ ਤੇ ਮੈਨੂੰ ਆਵਾਜ਼ ਮਾਰੀ, ਉਸ ਤੋਂ ਬਾਅਦ ਮੈਨੂੰ ਕੁਝ ਸੰਘਾਇਆ।
ਵੇਖੋ ਫੋਟੋ ਜਿਹੜੇ ਬਾਬੇ ਵੀ ਉਦਾਂ ਤੇ ਉਦਾਂ ਤੁਰਿਆ ਜਾਂਦਾ, ਇਹੋ ਕਹਿੰਦਾ ਸੀਗਾ। ਤੇ ਹੁਣ ਸਹੀ ਹੈ, ਬੋਲਦਾ, ਗੱਲਾਂ ਬਾਤਾਂ ਕਰਦਾ,
ਹਾਂ, ਗੱਲਾਂ ਬਾਤਾਂ ਕਰਦਾ।
ਹਾਂਜੀ, ਘਰ ਦਾ ਬੱਚਾ ਕਰਦਾ ਗੱਲਾਂ।
ਕਰਾਓ ਗੱਲ ਨਾ, ਕਰਾਓ ਗੱਲ ਨਾ।
ਆ ਪੁੱਤ ਕਰ ਲੈ ਗੱਲ।
ਕੌਣ ਨਾਲੇ ਪਤਾ ਲੱਗੂਗਾ।
ਇਹਦਾ ਨਾਂ ਕੀ ਹੈ ਬੱਚੇ ਦਾ? Hello hello, ਭਾਜੀ ਨਾਂ ਕੀ ਹੈ ਬੱਚੇ ਦਾ?
Hello hello, ਇਹਦਾ ਜੱਗਾ, ਜਗਰਾਜ ਜੱਗਾ।
ਠੀਕ ਹੈ ਜੀ, ਆ ਕਰੋ ਗੱਲ।
ਪੁੱਤ ਗੱਲ ਕਰ, ਕੌਣ?
ਹੈਲੋ।
ਹਾਂਜੀ ਜੱਗੇ,
ਹਾਂਜੀ।
ਆਇਆ ਬੋਲਦਾ ਪੁੱਤ ਤੇਰਾ ਮੈਂ
ਤਾਇਆ
ਪਤਾ ਨਹੀਂ ਲੱਗਣ ਡਿਆ, ਪਤਾ ਨਹੀਂ ਲੱਗਣ ਡਿਆ,
ਹੈਂ, ਤਾਇਆ ਨਹੀਂ ਲੱਗਣ ਡਿਆ।
ਤਾਇਆ ਨਹੀਂ ਲੱਗਣ ਡਿਆ।
ਨਹੀਂ ਪਤਾ ਲੱਗਦਾ।
ਪਤਾ ਨਹੀਂ ਲੱਗਣ ਡਿਆ।
ਕਹਿੰਦਾ ਬੱਚਾ ਕਹਿੰਦਾ ਮੈਨੂੰ ਪਤਾ ਨਹੀਂ ਲੱਗ
ਉਹ ਕਹਿੰਦਾ ਪਤਾ ਨਹੀਂ ਲੱਗਣ ਡਿਆ ਉਹ।
ਆ ਪੁੱਤ ਮੁੰਡੇ ਤੇਰੇ ਕੋਲ ਇੱਥੇ ਰਹਿ, ਕੋਈ ਗੱਲ ਨਹੀਂ ਹੈ, ਹੁਣ ਤੇਰੇ
ਰਿਹਾ। ਆ ਜਾਓ।
ਕੋਈ
ਪਾਸੇ ਨਾ ਜਾਈ।
ਨਹੀਂ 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 ਜੀ ਜਾਂਦਾ ਜੀ, ਸਾਡਾ ਸਾਰਾ ਪਰਿਵਾਰ, ਸਾਡਾ
ਨੀ, ਕੋਈ ਨੀ, ਰੋਣਾ ਪੁੱਤ।
ਕੋਈ ਨਹੀਂ ਪੁੱਤ, ਕੋਈ ਨਹੀਂ ਰੋਣਾ।
ਸਾਰਾ ਪਿੰਡ
ਕੋਈ ਨੀ ਰੋਣਾ।
ਨਹੀਂ ਬੜਾ ਪੁੰਨ ਦਾ ਕੰਮ ਕੀਤਾ ਮਹਾਂਪੁਰਖੋ ਤੁਸੀਂ, ਜਾਨ ਬਚਾਈ
ਬੱਚੇ ਦੇ ਕੋਲ ਬੈਠਾ ਵਾ।
ਰੋਣਾ ਪੁੱਤ, ਰੋਣਾ।
ਨਹੀਂ
ਤਾਂ ਮਹਾਂਪੁਰਖ ਦੀ
ਕੋਈ ਨਹੀਂ।
ਪੁੰਨ ਦਾ ਅਸੀਂ ਨਹੀਂ ਕੀਮਤਾ।
ਕਿਤੇ ਜਿਹੜੀ ਆ।
ਤੁਹਾਡਾ ਨਾਂ ਕੀ ਵੀਰ ਜੀ?
ਗੁਰਜੰਟ
ਗੁਰਜੰਟ ਵੀਰ ਆ ਇੱਥੇ ਤੱਤਲ ਪਿੰਡ ਤੋਂ, ਉਹਨੇ ਪੁੰਨ ਦਾ ਕੰਮ ਕੀਤਾ, ਉਹਨਾਂ ਦੇ ਫਾਦਰ ਸਾਹਿਬ ਨੇ ਕੀਤਾ। ਇਹ ਦਦੇਹਰ ਸਾਹਿਬ ਪਿੰਡ ਆ, ਸੰਤ ਬਾਬਾ ਵਿਸਾਖਾ ਸਿੰਘ ਜੀ ਦਾ ਪਿੰਡ। ਉੱਥੇ ਬੱਚਾ ਇਹ ਤੁਰਿਆ ਫਿਰਨ ਡਿਆ ਸੀਗਾ ਇੱਦਾਂ, ਤੇ ਬੱਚੇ ਨੇ ਹੱਥ ਦਿੱਤਾ ਤੇ ਉਹਨਾਂ ਬਜ਼ੁਰਗਾਂ ਨੇ ਉਹਨੂੰ ਲੈ ਆਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਡਰਦਾ ਕੋਈ ਇੱਦਾਂ ਛੋਟੇ ਬੱਚੇ ਨੂੰ ਲਿਆ ਨਹੀਂ ਸਕਦਾ, ਪਰ ਧੰਨਵਾਦ ਉਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਉੱਦਮ ਕੀਤਾ ਤੇ ਬੱਚਾ ਅੱਜ ਤੁਹਾਡਾ ਸੇਫ ਵਾ।
ਬਿਲਕੁਲ ਬਿਲਕੁਲ, ਇਹੋ ਦੱਸਦੇ ਨਾ ਬਾਬੇ ਵੀ ਜਿਹੜੇ ਜੀ ਖੜੇ ਖਾਲਸਾ ਦੇ, ਉਹ ਉੱਤੋਂ ਵੀ ਦੱਸਦੇ ਆ ਵੀ ਇੱਥੇ ਹੱਥ ਦੇ ਦੇ ਕੇ ਬਹਿੰਦਾ ਰਿਹਾ, ਕਦੀ ਟਰਾਲੀ ਤੇ ਬੈਠਾ, ਕਦੀ ਟਰੈਕਟਰ ਤੇ ਬੈਠਾ, ਏਦਾਂ ਹੀ ਬੈਠਾ ਬੈਠਾ ਹੀ ਆਇਆ ਜਿਵੇਂ।
ਫੇਰ
ਚਲੋ ਕੋਈ ਗੱਲ ਨਹੀਂ, ਭੇਜਿਓ ਉਹਨਾਂ ਨੂੰ।
ਆ ਗਏ ਮਹਾਂਪੁਰਖ ਤੁਹਾਡੇ ਕੋਲ ਅਸੀਂ ਆ ਗਏ ਤੇਰੇ ਕੋਲ।
ਕਿੰਨਾ ਕੁ ਟਾਈਮ ਲੱਗੇਗਾ ਜੀ?
ਰੋੜੇ ਤਰ ਰੋੜੇ ਹੰਸਲ ਤਰਨ ਤਾਰਨ ਲੱਗ ਗਿਆ।
ਕਿਹੜੇ ਪਿੰਡ ਤੋਂ ਦੱਸਣ ਦੇ?
ਰੂੜਿਆਂ ਖੱਲਾ ਬੱਚਾ।
ਤਰਨ ਤਾਰਨ ਲੱਗ ਗਿਆ ਰੋੜੇ ਹੰਸਲ।
ਉਹ ਗੱਲ ਤੇ ਉਹ ਵੀ ਵਾਕਈ ਸਹੀ ਹੈ ਵੀ ਬੱਚੇ ਨੂੰ ਬੱਚਾ ਇਕੱਲਾ ਹੋਣ ਡਿਆ ਉੱਥੋਂ, ਵੀਡੀਓ 'ਚ ਇਕੱਲਾ ਹੋਣ ਡਿਆ ਹਨਾ, ਪਰ ਬੱਚਾ ਕਿਹੜਾ ਝੂਠ ਮਾਰੂ ਹਨਾ, ਹੋ ਸਕਦਾ।
ਵੀਡੀਓ ਦਿਖਾ। ਬੱਚਾ ਵੀ ਝੂਠ ਨਹੀਂ ਮਾਰ ਸਕਦਾ। ਹੁਣ ਭਾਈ ਮੇਰੀ ਗੱਲ ਸੁਣੋ,
ਪੁੱਤ ਇਹਦੀ ਵੀਡੀਓ ਦੇ ਵਿੱਚ ਤੂੰ ਇਕੱਲਾ ਕਾਹਤੋਂ ਆਉਣ ਡਿਆ, ਕਿਉਂ ਨਾ ਕਿੱਦਾਂ
ਉੱਥੇ ਟਰਾਲੀ ਦੇ ਅੱਗੇ ਨਾ ਉਹ ਕਹਿੰਦੇ ਨਹੀਂ ਤਾਂ ਮੈਂ ਤੇਰੇ ਮਾਂ ਪਿਓ ਨੂੰ ਮਾਰ ਦੇਣਾ ਤੇਰਾ। ਆਇਆ ਚੁੱਪ ਕਰਕੇ ਇੱਧਰ ਬੰਦੂਕ ਦਿਖਾਉਣ ਡਿਆ ਸੀ।
ਅੱਗੇ ਅੱਗੇ ਨਹੀਂ ਨਾ ਵੀਡੀਓ ਦਿਖੀ ਆਪਾਂ ਨੂੰ, ਗਾਂਹ ਅੱਗੇ ਦੀ ਨਾ ਵੀਡੀਓ, ਕੀ ਪਤਾ ਉੱਥੋਂ ਬੰਦੂਕ ਦਿਖਾਈ ਹੋਵੇ।
ਹੋ ਸਕਦਾ।
ਪੈਲੀਏ 'ਚ ਵੜ ਕੇ ਮੈਨੂੰ ਦਿਖਾਉਣ ਡਿਆ ਸੀ।
ਹੁਣ।
ਇੱਕ ਜਾਣਾ, ਕਿੰਨੇ ਜਾਣੇ?
ਕਿੰਨੇ ਜਾਣੇ ਸੀਗੇ ਉਹ?
ਦੋ ਜਾਣੇ ਸੀ।
ਅੱਛਾ, ਦੋਵਾਂ ਨੇ ਫੇਸ ਬੱਧੇ ਸੀਗੇ, ਇਕੱਲੇ ਨੇ?
ਭਾਜੀ,
ਦੋਵਾਂ ਨੇ।
ਕਾਹਦੇ ਤੇ?
ਬਾਬਾ ਜੀ, ਚਾਹ ਚਾਹ ਪੀਓ ਥੋੜੀ ਥੋੜੀ।
ਇੱਕ ਮਿੰਟ, ਮੋਟਰਸਾਈਕਲ ਤੇ ਹੋ? ਕੋਈ ਗੱਲ ਨਹੀਂ, ਬਣਾ ਲਿਓ ਥੋੜੀ।
ਲੈ
ਬਣਾ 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 ਬਣਾ।
ਇੱਕ ਮਿੰਟ, ਮੋਟਰਸਾਈਕਲ ਤੇ ਸੀ ਉਹ?
ਗੱਡੀ ਤੇ।
ਵੇਖ ਲਾ, ਸਹੀ ਜਵਾਬ ਦਿੱਤਾ ਦੁਬਾਰਾ।
ਦੋਵੇਂ ਦੁਬਾਰਾ ਉਹੀ ਜਵਾਬ ਹੋਇਆ ਸੇਮ। ਥੋੜਾ ਅੱਗੇ
ਮੈਂ ਉਹਨੂੰ
ਗੱਡੀ ਕਿਸੇ ਨਾ ਕਿਸੇ ਕੈਮਰੇ 'ਚ,
ਜ਼ਿਆਦਾ
ਵੜਿਆ
ਕਿਸੇ ਨਾ ਕਿਸੇ
ਹਾਂ।
ਮੋਟਰਸਾਈਕਲ ਤੇ, ਜੇ ਬੰਦਾ ਦਿਮਾਗੋਂ ਕੋਈ ਪੈਂਟ
ਕੈਮਰੇ 'ਚ ਗੱਡੀ ਤੇ ਆਈ ਹੋਊਗੀ ਉੱਥੇ।
ਦਿਮਾਗ ਇਹ ਝੂਠ ਬੋਲਦਾ ਭਲਾ ਫਿਰ ਕਰਕੇ ਤੂੰ ਮੋਟਰਸਾਈਕਲ ਕਹਿਣਾ ਉਹਨੇ ਫਿਰ
ਹੁੰਦਾ ਨਾ, ਹਾਂ ਇਹਨੇ ਕਹਿ ਦੇਣਾ ਵੀ ਹਾਂ ਵੀਰ ਮੋਟਰਸਾਈਕਲ ਤੇ ਸੀ।
ਆ ਪੀ ਲਓ, ਠੰਡਾ ਪੀ
ਮੋਟਰਸਾਈਕਲ ਕਹਿਣਾ।
ਉਹ ਤਾਂ ਗੁਰਦੁਆਰੇ ਦੇ ਲਾਗੇ ਹੀ ਸੀਗੇ ਉੱਥੇ, ਉਹ ਗੁਰਦੁਆਰੇ ਦੇ ਲਾਗੇ ਹੀ ਸੀ।
ਉੱਥੇ ਪਿੱਛੇ ਲੁਕੇ ਉੱਥੇ ਝਾੜੀਆਂ 'ਚ।
ਅੱਛਾ, ਝਾੜੀਆਂ 'ਚ ਲੁਕੇ ਸੀ।
ਬੱਚੇ ਨਾਲ ਜੋ ਹੋਈ ਆ, ਬੱਚਾ ਉਹ ਦੱਸ ਰਿਹਾ।
ਉਹ ਨਹੀਂ ਗਲਤ ਬੋਲਣ ਡਿਆ।
ਬੱਚਾ ਸਹੀ ਦੱਸ ਰਿਹਾ।
ਭਾਜੀ ਜਦੋਂ ਆਇਆ ਨਾ, ਹੋਸ਼ ਨਹੀਂ, ਰੋਈ ਜਾਂਦਾ ਹੈ, ਬਸ ਰੋਈ ਜਾਂਦਾ ਹੈ।
ਫਿਰ ਉਸ ਤੋਂ ਬਾਅਦ
ਗੱਲ ਤਾਂ ਹੋਈ ਨਾ।
ਬੰਦਾ ਜੇ
ਡਰਿਆ।
ਗੱਲ ਵੀ ਜੀ ਉਹ ਗੱਲ ਆ, ਬੱਚੇ ਨੇ ਜੇਕਰ ਕਿਸੇ ਨੂੰ ਹੱਥ ਦੇ ਦੇ ਗਾਂਹ ਜਾਣਾ ਸੀ ਤੇ ਬੱਚੇ ਨੇ ਰੋਣਾ ਥੋੜੀ ਸੀਗਾ।
ਰੋਣਾ ਨਹੀਂ।
ਠੀਕ ਹੈ ਜੀ, ਹਾਂ।
ਦੂਸਰੀ ਗੱਲ ਮੈਨੂੰ ਇਹਨੇ ਫੇਰ ਬਾਅਦ ਚ ਆਖਿਆ, ਆਂਦਾ ਵੀ ਮੈਨੂੰ ਮੇਰੇ ਮਾਂ ਪਿਓ ਦੀ ਸ਼ਕਲ ਨਹੀਂ ਵੇਖੀ ਮੈਂ, ਤੇ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੇ ਮੈਂ ਕਿਹਾ ਕਮਲਿਆ ਤੂੰ ਕਿੱਧਰ ਜਾਣਾ ਫਿਰ? ਆਂਦਾ ਮੈਂ ਅਨੰਦਪੁਰ ਜਾਣਾ। ਮੈਂ ਕਿਹਾ ਤੂੰ ਮੇਰੇ ਨਾਲ ਬਹਿ, ਇੱਧਰ ਆ, ਘਰ ਚੱਲਦੇ ਆਪਾਂ। ਤੂੰ ਮੈਂ ਕਿਹਾ ਤੇਰੇ ਬੱਚਿਆਂ ਵਰਗਾ, ਤੈਨੂੰ ਜਦੋਂ ਪਤਾ ਲੱਗ ਜੂ, ਤੈਨੂੰ ਸਮਝ ਸੋਚ ਆ ਜੂ ਸਾਰੀ, ਤੇ ਮੈਂ ਕਿਹਾ ਚੱਲ ਤੇਰੇ ਘਰ ਘੱਲ ਦਾਂਗਾ।
ਹੈਲੋ।
ਵਾਹਿਗੁਰੂ, ਜੰਡੋ ਕੇ ਸਰਹਾਲੀ ਆ ਕਿ ਕਿਹੜੀ ਸਰਹਾਲੀ?
ਨਹੀਂ ਨਹੀਂ, ਵੱਡੀ ਸਰਹਾਲੀ।
ਭਾਜੀ ਵੱਡੀ ਸਰਹਾਲੀ ਥਾਣੀ ਆਉਣਾ ਤੁਸੀਂ। ਤੁਸੀਂ ਇਦਾਂ ਕਰੋ, ਤੁਸੀਂ ਨਾ ਰੱਬ ਤੁਹਾਡਾ ਭਲਾ ਕਰੇ, ਸਰਹਾਲੀ ਆ ਜਾਓ, ਤੁਹਾਨੂੰ ਸਰਹਾਲੀ ਆਣ ਕੇ ਵੀਰ ਲੈ ਜਾਂਦਾ। ਵੱਡੀ ਸਰਹਾਲੀ, ਸੰਤਾਂ ਵਾਲੀ ਸਰਹਾਲੀ।
ਸਰਹਾਲੀ ਮਤਲਬ ਹੈਗੀ ਆ ਜੰਡੋ ਕੋ ਸਰਹਾਲੀ ਨਹੀਂ ਗੀ ਹਨਾ ਇਹ?
ਨਹੀਂ, ਜੰਡੋ ਕੀ ਸਰਹਾਲੀ ਨਹੀਂ, ਵੱਡੀ ਸਰਹਾਲੀ ਆ। ਨਸ਼ਹਿਰ ਪਹਿਲਾਂ ਤੁਹਾਨੂੰ ਨੌਸ਼ਹਿਰਾ ਸਿਰੋਂ ਆਉਣਾ, ਫਿਰ ਨੌਸ਼ਹਿਰਾ, ਫਿਰ ਆਉਣਾ ਸਰਹਾਲੀ, ਸਰਹਾਲੀ ਤੋਂ ਅੱਗੇ ਪਿੰਡ ਵਾ ਨੱਥੂਪੁਰ ਦਾ ਸੁਣਿਆ ਨੱਥੂਪੁਰ?
Location ਭੇਜ ਦਿੰਦੇ ਇਸੇ ਨੰਬਰ ਤੇ।
ਤੇ ਪਿੰਡ ਹਾਂ ਸੁਣੇ ਤਾਂ ਹੈਗਾ ਨੱਥੂਪੁਰ ਉੱਦਾਂ, ਹਾਂਜੀ। ਚਲੋ ਸਰਹਾਲੀ ਆ, ਤੁਹਾਨੂੰ ਫੇਰ ਫੋਨ ਮਾਰਦੇ ਭਾਜੀ।
ਸਰਹਾਲੀ ਆਣ ਕੇ ਫੋਨ ਲਾ ਦਿਓ।
ਨਹੀਂ ਤੇ ਕਿਸੇ ਨੰਬਰ ਤੇ ਲੋਕੇਸ਼ਨ ਭੇਜ ਦਿੰਦੇ ਤੁਹਾਨੂੰ।
ਨਹੀਂ ਤੇ ਅਸੀਂ ਲੋਕੇਸ਼ਨ ਭੇਜ ਦਿੰਦੇ ਇਸੇ ਨੰਬਰ ਤੇ ਤੁਹਾਡੇ।
ਠੀਕ, ਨਹੀਂ ਤੁਹਾਨੂੰ ਮੈਂ ਨੰਬਰ ਦੂਜਾ ਦੇਣਾ ਭਾਜੀ, ਮੈਨੂੰ ਚਲਾਉਣਾ ਨਹੀਂ ਦਾ, ਫਿਰ ਉੱਤੇ ਭੇਜ ਦਿਓ ਨਾਲ।
ਠੀਕ ਹੈ ਜੀ।
ਮਾਂ ਪਿਓ ਨੂੰ ਭਾਉਣ ਲੱਗਾ।
ਹਾਂ।
ਤੁਹਾਡੇ ਕੋਲ ਆਉਂਦੇ।
ਬਾਇਓ ਬਾਇਓ।
ਆ ਜਾਓ।
ਬਾਇਓ।
ਮਹਾਰਾਜ ਨੇ ਮੇਰੇ
ਮੈਂ ਨਾ ਫਿਰ
ਆ ਯਾਰ ਬੜੀ ਵੱਡੀ ਗੱਲ ਵਾ ਜਿਹੜੀ ਬੱਚੇ ਨੂੰ
ਹੋਰ ਕਿਹਦੇ ਹੱਥ ਲੱਗ ਗਿਆ ਭੈਣ ਪੰਗਾ ਸੌ ਕਰੀ, ਸਭ ਤੋਂ ਵੱਡੀ ਗੱਲ ਆ।
ਇੱਕ ਚੀਜ਼ ਆ ਬਾਬਾ ਜੀ, ਜੇ ਮੰਨ ਲਓ ਜੇ ਮੰਨ ਲਓ ਨਾ ਕਿਡਨੈਪ ਵੀ ਕੀਤਾ ਵਾ ਤੇ ਫਿਰ ਛੱਡਿਆ ਵੀ ਕਿਉਂ?
ਮੈਂ ਤੁਹਾਡੇ ਵੇਖੇ ਵੀਡੀਓ ਕਈਆਂ ਦਾ ਬੰਦੇ ਕਢਾਏ। ਜੇ ਇਦਾਂ ਗੁੱਜਰ ਕਿਸੇ ਨਾ ਕਿਸੇ ਕੋਲ ਚੱਲ ਜਾਂਦਾ ਫੇਰ
ਪੈਲੀ ਚ ਸੁੱਟਿਆ ਮੈਨੂੰ। ਵੇਖਿਆ ਨਹੀਂ ਮੈਂ ਤਾਂ
ਜਾਂ ਤਾਂ ਕੋਈ ਇਹਨਾਂ ਦੇ ਮਾਪਿਆਂ ਨਾਲ ਦੁਸ਼ਮਣੀ ਹੋਊਗੀ ਉਹਨਾਂ ਦੀ।
ਹੋ ਸਕਦਾ।
ਇਹ ਦੁਸ਼ਮਣੀ ਹੁੰਦੀ ਤੇ ਬੱਚਾ ਇਦਾਂ ਨਹੀਂ ਸੀ ਰਹਿਣਾ।
ਛੱਡਣਾ ਨਹੀਂ ਫਿਰ ਵੀ ਗੱਲ ਹੈਗੀ।
ਦੁਸ਼ਮਣੀ ਹੁੰਦੀ ਨਾ, ਬੱਚਾ ਇਦਾਂ ਨਹੀਂ ਸੀ ਰਹਿਣਾ। ਉਹਨਾਂ ਨੇ ਤੇ ਪਾਸੇ ਕਰਕੇ ਤੇ ਆਪਣੀ ਦੁਸ਼ਮਣੀ ਕਮਾਉਣੀ ਸੀਗੀ। ਇਹ ਬੱਚੇ ਨੂੰ ਹੋ ਸਕਦਾ ਵਾ ਵੀ ਉਹਨਾਂ ਨੇ ਚੁੱਕਣ ਦੀ ਕੋਸ਼ਿਸ਼ ਕੀਤੀ ਹੋਵੇ, ਬਾਅਦ ਵਿੱਚ ਡਰ ਗਏ ਹੋਣ, ਹੌਸਲਾ ਨਹੀਂ ਪਿਆ ਹੋਵੇ ਬਾਅਦ ਚ ਵੀ ਯਾਰ ਕੰਮ ਮਤਲਬ ਸਾਡਾ ਖਰਾਬ ਹੋ ਜਾਣਾ।
ਇਹ ਵੀ ਹੋ ਸਕਦਾ।
ਠੀਕ ਹੈ ਜੀ, ਤੇ ਫਿਰ ਉਹ ਸੁੱਟ ਕੇ ਭੱਜ ਗਏ ਹੋਣਗੇ। ਮੇਨ ਗੱਲ ਇਹ ਹੋਈ ਹੈ।
ਇਹ ਪਿੰਡ ਪੁੰਡ ਦੇ ਹੀ ਬੰਦੇ ਹੋਣਗੇ ਉਹਨਾਂ ਦੇ।
ਇੱਕ ਗੱਲ ਇਹ ਵੀ ਹੈਗੀ ਆ, ਇੱਕ ਗੱਲ ਇਹ ਵੀ ਹੈਗੀ ਆ, ਜਿੱਥੋਂ ਮੰਨ ਲਓ ਸੁੱਟ ਕੇ ਗਏ ਹੋਣਗੇ ਉੱਥੋਂ ਗੱਡੀ ਕਿਤੋਂ ਨਾ ਕਿਤੋਂ ਤਾਂ ਲੰਘੀ ਹੋਊਗੀ ਲਾਗੋਂ ਬੰਨਿਓ, ਤੇ ਕਿਤੇ ਨਾ ਕਿਤੇ ਕੈਮਰੇ ਲਾਜ਼ਮੀ ਹੋਣਗੇ।
ਹਾਂਜੀ।
ਇਹ ਪਤਾ ਨਹੀਂ ਨਾ ਕਿੱਥੇ ਡਿੱਗਾ ਇਹ।
ਪਤਾ ਨਹੀਂ।
ਅੱਛਾ।
ਤੁਹਾਨੂੰ ਅੰਕਲ ਜੀ ਕਿੱਥੇ ਮਿਲਿਆ ਸੀ ਦੂਜੇ ਸਰ?
ਆਹ ਗੁਰਦੁਆਰੇ ਲੱਗੇ।
ਆਪਣਾ ਜਿਹੜਾ ਸੜਕ, ਵੱਡੀ ਸੜਕ ਤੇ ਮਿਲਿਆ ਤੁਹਾਨੂੰ?
ਵੱਡੀ ਸੜਕ ਤੇ ਹੀ। ਉੱਥੇ ਮੈਨੂੰ ਹੱਥ ਦਿੱਤਾ, ਮੈਂ ਕਿਹਾ ਵੀ ਚੱਲ ਖਾਰੇ ਜਾਣਾ ਉਹਨਾਂ ਨੇ। ਮੈਨੂੰ ਪੁੱਛਿਆ, ਮੈਂ ਕਿਹਾ ਖਾਰੇ ਜਾਣਾ? ਆਂਦਾ ਹਾਂ ਖਾਰੇ ਜਾਣਾ। ਮੁੜ ਕੇ ਆਂਦਾ ਵੀ ਨਹੀਂ ਮੈਂ ਹੋਰ ਗਾਂਹ ਜਾਣਾ। ਫੇਰ ਚੜਾ ਲਿਆ ਮੈਂ ਉੱਥੋਂ, ਮੇਰਾ ਦਿਲ ਨਹੀਂ ਛੱਡਣ ਕੀਤਾ। ਚੜਾ ਕੇ ਫੇਰ ਤੇ ਮੁੜ ਕੇ ਮੈਨੂੰ ਆਂਦਾ ਵੀ ਮੈਨੂੰ ਪਤਾ ਨਹੀਂ ਮੇਰਾ ਮਾਂ ਪਿਓ ਕੌਣ ਸੀ ਕੀ ਤੇ ਕੋਈ ਨਹੀਂ। ਤੇ ਮੈਂ ਕਿਹਾ ਤੂੰ ਛੱਡ ਛੱਡ, ਮੈਂ ਕਿਹਾ ਗੱਲ ਤੂੰ, ਮੈਂ ਕਿਹਾ ਮੇਰੇ ਨਾਲ ਹੀ ਆ ਜਾ।
ਅੱਜ ਤੁਹਾਡੇ ਪੋਤਰੇ ਦਾ ਜਨਮ ਦਿਨ ਸੀਗਾ?
ਬਣਾਉਣਾ ਯਾਰ ਤੇ
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀਰ, ਤੁਸੀਂ ਜੋ ਵੀ ਕੀਤਾ ਨਾ, ਪਹਿਲਾਂ ਤਾਂ ਬੱਚੇ ਦਾ ਹਨਾ ਬਰਾਬਰ ਲੰਮੀਆਂ ਉਮਰਾਂ ਕਰੇ, ਪਰ ਜੋ ਵੀ ਤੁਸੀਂ ਆ ਕੀਤਾ ਇਹ ਇੱਥੇ ਹੀ ਰਹਿ ਜਾਣਾ ਸੀਗਾ।
ਹਾਂਜੀ। ਹਾਂਜੀ।
ਖਾਦਾ ਪੀਤਾ ਠੀਕ ਹੈ ਜੀ, ਅੱਜ ਖਾਦਾ ਪੀਤਾ ਜ਼ਬਾਨ ਦਾ ਰਸ ਸੀਗਾ, ਪਰ ਜੋ ਅੱਜ ਅੰਕਲ ਨੇ ਘਰੋਂ ਕਮਾਇਆ ਨਾ, ਇਹ ਨਾਲ ਜਾਣਾ।
ਹੋ ਜਾਣਾ। ਇਹ ਸਭ ਤੋਂ ਵੱਡੀ ਗੱਲ ਹੋ ਗਈ ਅੱਜ।
ਇਹ ਨਾਲ ਜਾਣਾ। ਬੱਚੇ ਦਾ ਜਨਮ ਦਿਨ ਸੀਗਾ, ਠੀਕ ਹੈ ਜੀ, ਤੇ ਮਹਾਰਾਜ ਚਲੋ ਇਹ ਜਿਹੜੇ ਤੁਸੀਂ ਕਰਮ ਕੀਤਾ ਇਹ ਬੱਚੇ ਨਾਲੇ ਰੱਬ ਨਿਭਾਵੇ ਬੱਚੇ ਨਾਲ, ਠੀਕ ਹੈ ਜੀ। ਬੜਾ ਤਗੜਾ ਅੰਕਲ ਕਰਮ ਹੋਇਆ।
ਨਹੀਂ ਆਪਾਂ ਉਤਰਾ ਵੀ
ਜਨਮ ਦੇ ਨਾਲੇ ਬੱਚੇ ਦੇ ਜਨਮ ਦੇ ਨਾਲੇ ਦਿਨ ਰੱਬ ਨੇ ਵੇਲਾ ਹੈਗਾ ਵੀ ਤੁਹਾਡੇ ਬੱਚੇ ਜਿੱਡਾ ਹੀ ਆ, ਇਹਦਾ ਹੀ ਜਨਮ ਦਿਨ ਸੀਗਾ।
ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਤੂੰ ਮੇਰੇ ਪੋਤਰੇ ਜਿੱਡਾ ਹੀ ਆ।
ਛੋਟੇ ਦਾ
ਲੈ ਕੇ ਆਈ।
ਆਪਾਂ ਸੇਵਾ ਕਰਦੇ ਬਾਬਾ ਬੁੱਢਾ ਸਾਹਿਬ ਦੀ, ਲੰਗਰ ਹੁੰਦਾ ਆਪਣਾ ਉੱਥੇ ਕੈਰੋਂਵਾਲ ਪਿੰਡ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੇ ਉੱਤੇ।
ਆ ਕੈਰੋਂਵਾਲ ਨਾਲ ਹੀ ਆ।
ਹਾਂ, ਉੱਥੇ ਲੰਗਰ ਲੱਗਦਾ ਆਪਣਾ, 3-4 ਦਿਨ ਰਹਿੰਦਾ ਲੰਗਰ।
ਹਾਂਜੀ। ਅੱਛਾ ਅੱਛਾ ਜੀ। ਫਿਰ ਅੰਕਲ ਆਹ ਬੜਾ ਤਗੜਾ ਕਰਮ ਸੀਗਾ।
ਇੱਧਰ ਆ।
ਕੀ ਨਾਂ ਬੇਟੇ ਦਾ?
ਗੁਰਸ਼ਬਦ ਸਿੰਘ।
ਓਏ ਗੁਰਸ਼ਬਦ, ਹੈਪੀ ਬਰਥਡੇ।
Happy birthday.
ਇਹਨਾਂ ਨਾਲ ਲੈਂਦਾ ਤਾਂ ਕੁਝ ਨਹੀਂ ਹੈਗਾ ਤੇ ਹੈਪੀ ਬਰਥਡੇ ਆਖੀ ਜਾਂਦੇ।
ਕੋਈ ਗੱਲ ਨਹੀਂ ਜੀ, ਬੱਚੇ
ਪਰ ਅਸੀਂ ਆਏ ਆਟੋਮੈਟਿਕ ਨਾ ਅੱਜ, ਆਟੋਮੈਟਿਕ।
ਇਹਦਾ ਬਰਥਡੇ ਅੱਜ।
ਚਲੋ ਰੱਬ ਇਹਨੂੰ ਬੱਚੇ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਜੀਵਨ ਦੇਵੇ ਬੱਚੇ ਨੂੰ।
ਵੀਰੇ ਦਾ ਘਰ ਲੱਭ ਗਏ, ਵੀਰੇ ਦਾ ਘਰ ਲੱਭ ਗਏ।
ਹੈਗਾ ਮਾਂਦਰਾ ਉਹਦਾ ਇੱਥੇ ਤੇ ਪਰ ਜੁੜੀ ਜੜੀ ਨਹੀਂ ਹੈਗੀ ਯਾਰ, ਹੈਨਾ? ਤੋਤਾ ਮੋਤਾ ਜਿਹਾ ਉਹਦੇ ਵਰਗੇ ਹੀ ਆ।
ਉਹ ਵੇਖੀ ਉਹਦੀ ਖਤਰਨਾਕ ਜੀ।
ਭੁੱਖ ਭੁੱਖ ਲੱਗੀ ਪੁੱਤ?
ਇਹਦੇ ਵਿੱਚ ਜਦੋਂ ਵੀਡੀਓ ਵੀ ਗਈ ਨਾ ਪਈ, ਵੀਡੀਓ ਵੀ ਪਈ, ਇਹਨਾਂ ਦੇ ਪਿੰਡ ਵੀ ਪਹੁੰਚੀ, ਉੱਥੋਂ ਵੀ ਪਤਾ ਲੱਗ ਜਾਣਾ ਬੱਚੇ ਦਾ, ਠੀਕ ਹੈ ਜੀ, ਜੇਕਰ ਕੋਈ ਉਹ ਨੀਕੀ ਹੁੰਦੀ ਹੋਈ ਤਾਂ।
ਹਾਂ।
ਤੇ ਪਿੰਡੋਂ, ਪਿੰਡ ਕਿਹੜਾ ਦੱਸਿਆ ਸੀਗਾ? ਰੂੜੇ ਹਾਸਲ। ਇਹ ਪੈਂਦਾ ਕਿੱਥੇ ਹੈਗਾ?
ਇਹ ਇੱਧਰ ਆ ਜੰਡੋ ਕੀ ਸਰਹਾਲੀ ਨਹੀਂ ਆ?
ਹਾਂਜੀ।
ਜੰਡੋ ਕੀ ਸਰਹਾਲੀ ਤੋਂ ਵਿੱਚੋਂ ਦੀ ਆਣ ਕੇ ਅੰਦਰ ਗਾੜੀ ਵਾਵਾ ਥੋੜਾ ਜਿਹਾ। ਇਹ ਉੱਥੇ ਨਾਲ
ਆ ਖੋਲੇ ਪੈਟਰਨ।
ਬਲੀਪੁਰ ਜੰਡੋ ਕੀ ਸਰਹਾਲੀ ਤੇ ਆਈ ਹੈ ਨਾਲ ਆਪਣੇ ਸਰਹਾਲੀ ਦੇ ਨਾਲ ਹੀ।
ਆਹ ਵਿੱਚੋਂ ਦੀ ਜਾ ਕੇ ਉਹ ਫਾਟਕ ਤੋਂ ਅਗਲੇ ਬੰਨੇ ਥੋੜਾ ਜਿਹਾ ਗਾੜੀ।
ਪੈਟਰਨ ਖੋਲੇ ਮਾੜਾ।
ਉੱਥੇ ਪੋਲਟਰੀ ਫਾਰਮ ਆ, ਪੋਲਟਰੀ ਫਾਰਮ ਦੇ ਨਾਲ ਹੀ ਆ ਰੂੜਿਆ।
ਚਲੋ ਵਾਹਿਗੁਰੂ ਮਿਹਰ ਕਰੇ।
ਪੈਟਰਨ ਦਿਓ, ਖੋਲ ਕੇ ਦਿਓ ਫੋਨ।
ਮਾੜਾ ਮੋਬਾਈਲ ਖੋਲ।
ਲੋ ਖੋਲ।
ਅੱਜ ਇੱਕ ਹੁਣ ਪਹਿਲਾਂ ਲੈ ਕੇ ਆਏ ਆ, ਬਟਾਲੇ ਲਾਗੇ ਕੋਈ ਪਿੰਡ ਸੀਗਾ।
ਹਾਂਜੀ।
ਪਤਾ ਨਹੀਂ ਜੌਲ ਨੰਗਲ ਇਹੋ ਜਿਹਾ ਕੋਈ ਪਿੰਡ ਸੀ। ਉਹ ਵੀਰ ਵਿਚਾਰਾ ਗੱਡੀ 'ਚ ਬੈਠਾ ਵਾ, ਉਹਨੂੰ ਲੈ ਕੇ ਆਏ। ਹਾਂ, ਮੈਂਟਲੀ ਅਪਸੈਟ ਆ। ਉਹ ਦੱਸਦੇ ਵੀ ਘਰੋਂ ਕਿਤੇ ਚਲੇ ਗਿਆ, ਕਿਤੇ 15-20 ਸਾਲ ਪਹਿਲਾਂ ਚਲੇ ਗਿਆ।
ਅੱਛਾ।
ਤੇ ਉਹਨੂੰ ਲਾਈਟਾਂ ਲੂਟਾਂ ਬਿਜਲੀਆਂ ਬੁਜਲੀਆਂ ਲਾਉਂਦੇ ਰਹੇ ਜਿਨ੍ਹਾਂ ਨੇ ਰੱਖਿਆ ਉਹਨੂੰ, ਠੀਕ ਹੈ, ਧੱਕੇ ਨਾਲ ਬਿਜਲੀਆਂ ਬੁਜਲੀਆਂ ਲਾਉਂਦੇ ਰਹੇ, ਅਜੇ ਵੀ ਉਹਦੇ ਨਿਸ਼ਾਨ ਹੈਗੇ ਆ।
ਅੱਛਾ।
ਉੱਥੋਂ ਮੈਨੂੰ ਦਿਖਾਉਂਦੇ ਸੀ।
ਇੱਥੋਂ ਐਨੂੰ ਜਦੋਂ ਆਇਆ ਤੂੰ?
ਹਾਂਜੀ, ਉੱਥੇ ਤਾਂ ਝਾੜ ਗਿਆ ਛੁਪ ਕੇ ਮੈਨੂੰ ਕਹਿੰਦੇ ਰਹੇ ਇੱਧਰ ਆਇਆ।
ਤੂੰ ਗੁਰਦੁਆਰੇ ਤੋਂ ਬਾਹਰ ਆਇਆ ਸੀ ਪਹਿਲਾਂ?
ਹਾਂਜੀ, ਉੱਥੇ।
ਨਹੀਂ ਪੁੱਤ, ਮੇਰੀ ਗੱਲ ਸੁਣ।
ਤੂੰ ਖੇਡਣ ਵਾਸਤੇ ਬਾਹਰ ਆਇਆ ਸੀ ਕਿ ਤੈਨੂੰ ਬੁਲਾਇਆ ਸੀ ਉਹਨਾਂ?
ਉਹ ਇੱਥੇ ਝਾੜੀਆਂ 'ਚ ਲੁਕੇ, ਮੰਨ ਲਾ ਇੱਥੇ ਲੁਕੇ ਸੀ।
ਨਹੀਂ, ਇੱਥੇ ਨਹੀਂ ਲੁਕੇ ਸੀ, ਉਹ ਪਿੱਛੇ ਲੁਕੇ ਇੱਧਰ। ਜੋ ਮੈਂ ਮਾੜਾ ਜਿਹਾ ਬਾਹਰ ਨਿਕਲਿਆ ਤੇ ਮੈਨੂੰ ਉਹ ਦੇਖ ਗਏ ਤੇ ਮੈਨੂੰ ਕਹਿੰਦੇ ਇੱਧਰ ਆਇਆ, ਨਹੀਂ ਤੇ ਤੇਰੇ ਪਾਪਾ ਨੂੰ ਮਾਰ ਦੇਣਾ ਈ।
ਕਿੱਥੇ ਲੁਕੇ? ਕਿਹੜੀਆਂ ਝਾੜੀਆਂ, ਕਿੱਥੇ ਕਿ ਝਾੜੀਆਂ?
ਇੱਥੋਂ ਇੱਥੇ ਜਿਹੜਾ ਪਿੱਛੇ ਕੀ ਹੋ ਗਈ।
ਜਿਹੜੇ ਇੱਧਰਲੇ ਮਗਰਲੇ ਬੰਨੇ ਜਿਹੜੀਆਂ?
ਹਾਂਜੀ।
ਅੱਛਾ।
ਉੱਥੋਂ ਮੈਨੂੰ।
ਦੂਜੀ ਕਿਹੜੀ ਗੱਲ ਹੋਈ?
ਉਧਰੋਂ ਪਿੱਛੇ ਆ ਉੱਥੋਂ ਜੋ ਮੈਨੂੰ
ਹੋਵੇ ਕਿੱਦਾਂ ਨਿਕਲਣਾ।
ਉਧਰ
ਇਹ ਕੈਮਰੇ ਦੇ ਹੋਰ ਵੀ ਡਾਇਰੈਕਸ਼ਨ 'ਚ ਲੱਗੇ ਹੋਣਗੇ ਇਹਨਾਂ ਦੇ ਕੈਮਰੇ,
ਸੰਘਾ ਕੇ ਲਗਾਇਆ।
ਆਹੋ, ਗੁਰਦੁਆਰੇ ਲੱਗੇ ਹੁੰਦੇ ਕਿਸੇ ਕਿਸੇ ਲੱਗ
ਉਥੋਂ ਪਤਾ ਲੱਗ ਸਕਦਾ ਵੈਸੇ।
ਹਾਂ
ਸਕਦਾ।
ਹੂੰ ਉਹ ਕੈਮਰੇ ਚੈੱਕ ਕੀਤੇ ਹੋਣਗੇ ਵੈਸੇ ਨਾ, ਉਹਨਾਂ ਨੂੰ ਆਹ ਕੈਮਰੇ ਦੀ ਲੋਕੇਸ਼ਨ ਮਿਲੀ ਹੈ ਤੇ ਉਹਨਾਂ ਨੇ ਭੇਜਤੀ ਹੈ।
ਹਾਂ, ਬਸ ਇੱਥੇ ਮਿਲੀ ਹੋਣੀ, ਹੋਰ ਕਿਸੇ ਦੀ ਨਹੀਂ ਮਿਲੀ।
ਇੱਕ ਚੀਜ਼ ਬਾਕੀ ਉਹ ਜਿਹੜੇ ਬੰਦੇ ਆ ਉਹਨਾਂ ਨੇ ਪੂਰਾ ਸੋਚ ਸਮਝ ਕੇ ਵੀ ਆਏ ਹੋਣਗੇ ਵੀ ਇੱਥੇ ਕੈਮਰਾ ਨਹੀਂ ਹੈਗਾ।
ਹੂੰ
ਹਾਂ,
ਹੋ ਸਕਦਾ। ਚੱਲ ਯਾਰ ਜੋ ਮਰਜ਼ੀ ਹੈ ਹਨਾ, ਕਿਡਨੈਪ ਹੋਇਆ ਜਾਂ ਨਹੀਂ ਹੋਇਆ ਹਨਾ, ਪਰ ਇਹਨਾਂ ਕਿ ਮਾਂ ਪਿਓ ਕੋਲ
ਚਲੋ ਬੱਚਾ ਮਿਲ ਗਿਆ ਵਾ।
ਜਾਨ ਬਚ ਗਈ, ਸਭ ਤੋਂ ਵੱਡੀ ਗੱਲ, ਬੱਚਾ ਸੇਫ ਆ
ਸੇਫ ਚਲੇ ਗਿਆ।
ਹੂੰ।
ਬਸ।
ਠੀਕ ਹੈ ਜੀ। ਮੰਨ ਲਓ ਅੰਕਲ ਵੀ ਆਪਣਾ ਜ਼ਿੰਮੇਵਾਰੀ ਨਾ ਨਿਭਾਉਂਦਾ, ਹੋਰ ਵੀ ਕੋਈ ਨਾ ਵੇਂਦਾ, ਹਨੇਰਾ ਹੋ ਜਾਣਾ ਸੀ, ਇਹਨੇ
ਜੇ ਨਾ ਚੁੱਕਦਾ ਅਗਲਾ ਤਾਂ ਨਹੀਂ ਯਾਰ ਮੈਂ ਨਹੀਂ ਪਾਉਣਾ।
ਦੇਖੋ ਜੀ,
ਵਿਚਾਰੇ ਨੇ ਸਹਿਮਦੇ ਨਹੀਂ, ਪਤਾ ਨਹੀਂ ਹਨਾ।
ਹਾਂ,
ਦੇਖੋ ਜੀ, ਜੇ ਗੁੱਜਰਾਂ ਦੇ ਹੱਥ ਲੱਗ ਜਾਂਦਾ, ਆਪਾਂ ਕਿੰਨੇ, ਮੈਂ ਕਿੰਨੀਆਂ ਵੀਡੀਓ
ਭਾਜੀ, ਅੱਜ ਕੱਲ੍ਹ ਦੇ ਟਾਈਮ 'ਚ ਕੋਈ ਨਹੀਂ ਰਿਸਕ ਨਹੀਂ ਲੈਂਦਾ ਹੈਗਾ।
ਕਿਸੇ ਦੇ ਵੀ ਹੱਥ ਲੱਗ ਜਾਂਦਾ।
ਵੇਖਦਾ ਮਨੁੱਖਤਾ
ਉਹਨਾਂ ਕੀ ਕਰਨਾ ਸੀ, ਸਭ ਤੋਂ ਜਾਂਦਿਆਂ ਇਹਦਾ ਪਹਿਲਾਂ ਇਹਦੇ ਕੇਸ ਕੂਸ ਕਤਲ ਕਰਾ ਦੇਣੇ ਸੀਗੇ।
ਕੇਸ ਕਰਦਾ ਕਰ। ਹਾਂਜੀ।
ਕੇਸ ਕਤਲ ਕਰਾ ਦੇ ਕੇ ਤੇ ਇਹਨੂੰ ਮੈਂ ਪਤਾ ਨਹੀਂ ਉਹ ਕੀ ਪੜ੍ਹਦੇ ਕੀ ਨਹੀਂ ਪੜ੍ਹਦੇ, ਬੰਦਾ ਉੱਦਾਂ ਹੀ ਨਸ਼ੇ 'ਚ ਧੁੱਤ ਜਿਹਾ ਹੋਇਆ ਰਹਿੰਦਾ।
ਹੋ ਜਾਂਦਾ ਉਹੀ ਤਾਂ।
ਠੀਕ ਹੈ ਜੀ। ਤੇ ਇਹਨੂੰ ਉਹਨਾਂ ਨੇ ਬਸ ਸਾਰੀ ਉਮਰ ਕੰਮ ਕਰਾਉਣਾ।
ਕੋਈ ਹੋਰ ਵੀ ਬੰਦਾ ਉਹੋ ਜਿਹਾ ਮਿਲ ਜਾਂਦਾ ਤੇ।
ਆਹੋ,
ਹਾਂ,
ਹੋ ਸਕਦਾ ਬੱਚਾ ਜਿਵੇਂ ਆਖਣ ਡਿਆ ਮਿਲਿਆ ਵੀ ਆ, ਬੱਚਾ ਥੋੜ੍ਹੀ ਝੂਠ ਮਾਰ ਸਕਦਾ, ਇੰਨਾ ਇੰਨਾ
ਬੱਚਾ ਥੋੜਾ।
ਨਹੀਂ ਬੋਲਦਾ।
ਪਰਫੈਕਟ ਗੱਲਾਂ ਕਰਨ ਡਿਆ, ਹੋਇਆ ਬੱਚੇ ਨਾਲ ਇੱਦਾਂ ਹੀ ਆ।
ਹੂੰ।
ਹਾਂਜੀ,
ਰੋਟੀ ਖਾਧੀ ਪੁੱਤ ਨੇ?
ਮੈਨੂੰ ਆਖਣੇ ਖਾ ਲਾ,
ਪੁੱਤ
ਭੁੱਖ ਲੱਗੀ ਆ।
ਕੁਝ ਨਹੀਂ ਖਾਣ ਦਿਆ।
ਖਾ ਲਾ। ਨਹੀਂ ਮੇਰਾ ਪੁੱਤ ਨਹੀਂ, ਫਿਰ ਥੋੜ੍ਹੀ ਜਿਹੀ ਖਾ ਲਾ। ਇੱਦਾਂ ਨਹੀਂ ਫਿਰ ਕਰੀਦਾ,
ਮਸਾਂ ਕੋਲਡ ਡਰਿੰਕ ਪੀਤੀ ਇਹਨੇ ਭਾਜੀ।
ਫਿਰ ਇੱਦਾਂ ਨਹੀਂ ਪੁੱਤ ਚੰਗੇ ਲੱਗੀਦਾ। ਠੀਕ ਆ। ਕਿਹੜੀ ਕਲਾਸ 'ਚ ਪੜ੍ਹਦਾ ਮੇਰਾ ਪੁੱਤ?
ਉਹ ਚੇਤਾ ਜਿਹਾ
ਹੈਂ,
ਡਰ ਗਿਆ, ਡਰ ਗਿਆ, ਡਰ ਗਿਆ।
ਹੁਣ ਚੇਤਾ ਜਿਹਾ ਨਹੀਂ ਆਉਂਦਾ।
ਚੇਤਾ ਹੀ ਨਹੀਂ ਆ?
ਨਹੀਂ ਪੰਜਵੀਂ ਕਲਾਸ ਚ ਤਾਂ ਪੜ੍ਹਦਾ ਮੈਂ।
ਇੰਨਾ ਤੇ ਸਭ ਕੁਝ ਚੇਤਾ ਵਾ ਵੀ ਤੈਨੂੰ ਕਿਸੇ ਨੇ ਪਿਸਟਲ ਦਿਖਾਈ, ਪਿਸਤੌਲ ਦਿਖਾਇਆ ਹਨਾ।
ਉਹ ਬਾਅਦ ਚੋਂ ਨੀ, ਬਾਅਦ 'ਚ ਚੇਤਾ ਜਿਹਾ ਨਹੀਂ ਆਉਂਦਾ, ਇਧਰ ਏਦਾਂ ਦਿਖਾਉਂਦਾ ਸੀ ਤਾਂ ਇਹੋ ਹੀ ਚੇਤਾ ਸੀ ਮੈਨੂੰ।
ਨਹੀਂ, ਕਲਾਸ ਦਾ ਨਹੀਂ ਪਤਾ ਕਿਹੜੀ 'ਚ ਪੜ੍ਹਦਾ?
ਉਹ ਪਹਿਲਾਂ ਚੇਤਾ ਸੀ ਤਾਂ ਪਤਾ ਨਹੀਂ ਹੁਣ ਫੇਰ ਭੁੱਲ ਗਿਆ ਵਾ।
ਆ ਜਾ ਭਾਜੀ ਨਹੀਂ ਆਏ।
ਹੂੰ ਚੱਲ ਕੋਈ ਨਾ।
ਚਲੋ
ਕਿੰਨੇ ਭਰਾ ਜੇ?
ਆਉਂਦੇ ਵੀ।
ਹੁਣ ਚੇਤਾ ਜਿਹਾ ਨਹੀਂ ਆ।
ਦੋ ਭਰਾ, ਤਿੰਨ ਭਰਾ ਪੁੱਤ।
ਚੇਤਾ ਜਿਹਾ ਨਹੀਂ ਆ।
ਡਰ ਗਿਆ ਹਨਾ ਬੱਚਾ,
ਡਰਿਆ ਨਿਆਣਾ ਨਾ ਬੱਚਾ।
ਉਹਨੇ ਤਾਏ ਉਹਦੇ ਨੇ ਗੱਲ ਕੀਤੀ ਤੇ ਉਹਨੇ
ਸਹਿਮ ਤੇ ਗਿਆ ਹਨਾ। ਹਾਂ,
ਡਰ ਜਾਂਦਾ।
ਉਹਨਾਂ ਨੇ ਗੱਲ ਕਰ ਲਈ ਇਹਨਾਂ
ਹੁਣ ਕਿਉਂਕਿ ਆਪਾਂ ਵੀ ਓਪਰੇ ਆ ਇਹਦੇ ਹਿਸਾਬ ਨਾਲ ਹਨਾ, ਇਹਨੂੰ ਪਤਾ ਹੀ ਨਹੀਂ ਮੈਂ ਕਿੱਥੇ ਬੈਠਾ, ਮੇਰੇ ਕੌਣ ਵਾ, ਮੇਰੇ ਨਾਲ
ਲੈ ਵਾ ਆਪਾਂ ਸਾਰੇ ਉੱਪਰੇ ਬੈਠੇ ਵੇਲੀ ਤੇ ਆਪਾਂ ਨੂੰ ਜ਼ਿਆਦਾ ਕੋਈ ਵੀ ਕਹੀ ਜਾਵੇ।
ਉਹ ਮੈਨੂੰ ਆਂਦਾ ਵੀ ਮੈਂ ਆਂਦਾ ਤੁਹਾਡੇ ਘਰੋਂ ਨਹੀਂ ਜਾਣਾ,
ਕਾਹਤੋਂ ਮੇਰੇ ਨਾਲ ਗੱਲਾਂ ਕਰ ਰਿਹਾ।
ਚਲੀਏ
ਮੈਂ ਨਹੀਂ ਆਂਦਾ ਜਾਣਾ ਕਿਤੇ।
ਅੱਛਾ,
ਚਲੀਏ, ਆਪਾਂ ਆ ਜਾਣੇ ਫਿਰ।
ਮੈਂ ਕਿਹਾ ਕੋਈ ਗੱਲ ਹੀ ਨਹੀਂ।
ਕਰਦੇ ਫੋਨ ਮਾੜਾ।
ਮਤਲਬ ਇਹ ਸਾਡਾ ਬੰਦਾ ਤੇ ਨਹੀਂ ਚਲੇ ਗਿਆ।
ਬਾਹਰ ਖੇਡਣ ਜਾ।